ਦਰਿੰਦਗੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਇਸ ਪਿਓ ਦੇ ਵੱਲੋਂ। ਆਪਣੀ 1.5 ਸਾਲਾ ਧੀ ਦੇ ਨਾਲ ਬਲਾਤਕਾਰ ਕੀਤਾ, ਮਾਸੂਮ ਦੇ ਪਿੰਡੇ ਨੂੰ ਕਿਵੇਂ ਨੋਚ-ਨੋਚ ਕੇ ਖਾਦਾ, ਉਹਦੇ ਮੂੰਹ ਦਾ ਕੀ ਹਾਲ ਸੀਗਾ, ਕੀ ਗੱਲਬਾਤ ਪੂਰੀ ਹੋਈ ਆ, ਕਦੋਂ ਦਾ ਇਹ ਘਟਨਾਕ੍ਰਮ ਆ, ਪੂਰਾ ਵੇਰਵਾ ਦੇਊਂਗਾ, ਦਿਖਾਊਂਗਾ ਤੁਹਾਨੂੰ ਕਿਸ ਤਰੀਕੇ ਦੇ ਨਾਲ ਇਹ ਗੰਦਾ ਕਰਮ ਆ ਜਿਹੜਾ ਕੀਤਾ ਗਿਆ। ਇਸ ਘਰ ਦੇ ਵਿੱਚ ਹੀ ਇਹ ਪਰਿਵਾਰ ਰਹਿੰਦਾ ਸੀ। ਤੁਸੀਂ ਦੇਖ ਲਓ ਜਿੱਥੇ ਇਹ ਹੱਦਾਂ ਟੱਪੀਆਂ ਗਈਆਂ, ਉਸ 1.5 ਸਾਲ ਦੀ ਬੱਚੀ ਦੇ ਨਾਲ ਇਹ ਘਟਨਾ ਘਟੀ ਆ।
ਰੌਲਾ ਪੈਂਦਾ ਸੁਣ ਗਿਆ ਬੱਚਿਆਂ ਨੂੰ, ਸੁਣਿਆ ਵੀ ਐ ਹੋਇਆ ਬੱਚੀ ਨਾਲ ਵੀ ਖੂਨ ਬਲੱਡ ਆ ਰਿਹਾ ਉਹਨਾਂ ਦੇ। ਉਹਨਾਂ ਨੂੰ ਜਾਂ ਗੁਆਂਢੀਆਂ ਨੂੰ ਪਤਾ ਲੱਗਿਆ, ਉਹਨਾਂ ਨੇ ਫਿਰ ਸਵੇਰੇ ਹੀ ਰੌਲਾ ਪਾਇਆ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਬੁੱਗੇ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਜੀ ਅਮਰਜੀਤ ਕੌਰ ਹੈ।
ਜੀ।
ਹਾਂ ਜੀ।
ਇਹ ਜਿਹੜੀ ਘਟਨਾ ਹੋਈ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹਨੂੰ ਜੀ ਹੁਣ ਐਂ ਦੇਖਦੇ ਆਂ ਵੀ ਜਦ ਇਹ ਮੌਕੇ ਤੇ ਇਹ ਵੀ ਇਹਨਾਂ ਨੇ ਇਹ ਕੰਮ ਕਰਿਆ, ਪਤਾ ਤੀ 9 ਵਜੇ ਦੀ ਗੱਲ ਤੀ, ਇਹਨਾਂ ਨੇ ਕਿਸੇ ਪੰਚ ਸਰਪੰਚ ਨੂੰ ਦੱਸਣਾ ਤੀ। ਇਹਨਾਂ ਨੇ ਗੱਲ ਦਵਾਈ, ਬਹੂ ਨੂੰ ਕੁੱਟਿਆ ਮਾਰਿਆ ਵੀ ਗੱਲ ਬਾਹਰ ਨਹੀਂ ਕੱਢਣੀ।
ਤੇ ਜਿਹੜੀ ਮੁੰਡੇ ਦੀ ਮਾਤਾ ਸੀ, ਉਹਨੇ ਵੀ ਗੱਲ ਦਬਾਉਣ ਦਾ ਯਤਨ ਕੀਤਾ?
ਉਹਨੇ ਵੀ ਇਹੀ ਗੱਲ ਕਹੀ ਵੀ ਕਹਿੰਦੇ ਕੀ ਹੋ ਗਿਆ ਜੇ ਕਹਿੰਦੇ ਇਹਦੇ ਨਾਲ ਇਹ ਕੰਮ ਕਰ ਲਿਆ, ਕਹਿੰਦੇ ਕਿਹੜਾ ਆਪਣੀ ਹੈ।
ਆਪਣੀਆਂ ਮਤਲਬ ਵੀ ਉਹ ਲੜਕੀ ਜਿਹੜੀ ਸੀਗੀ ਮੁੰਡੇ ਦੇ ਘਰੋਂ ਕੁੜੀਆਂ ਪਿੱਛੋਂ ਲੈ ਕੇ ਆਈ ਸੀ?
ਲੈ ਕੇ ਆਈ ਸੀਗੀ।
ਵਿਆਹ ਹੋਇਆ ਸੀ ਇਹਨਾਂ ਦਾ?
ਵਿਆਹ ਨਹੀਂ ਹੋਇਆ, ਹੀ ਲੈ ਕੇ ਆਏ ਨੇ ਇਹ ਬੱਸ ਚੜਾ ਕੇ। ਉੱਥੋਂ ਪਿੱਛੋਂ ਵੀ ਉਹਦਾ ਤਲਾਕ ਨਹੀਂ ਹਲੇ ਹੋਇਆ ਪਿਆ।
ਜੀ।
ਹਾਂ।
ਪਤਾ ਸੀ ਇਹਦਾ ਪੇਕਾ ਪਰਿਵਾਰ ਕਿੱਥੇ ਆ ਕੁੜੀ ਦਾ?
ਪਤਾ ਨਹੀਂ ਜੀ, ਇਹਨਾਂ ਨੇ ਤਾਂ ਹੁਣ ਦੱਸਿਆ ਵੀ ਇਹ ਜੀਰੇ ਜੂਰੇ ਕਿੰਨੇ ਉੱਧਰੋਂ ਮੋਗੇ ਜੀਰੇ ਕਿੰਨੀ ਆਈ ਵੀ ਆ।
ਜੀ।
ਹਾਂ, ਬਸ ਬਾਅਦ 'ਚ ਇਹਨਾਂ ਨੇ ਲੁਕੋਈਆਂ ਗੱਲਾਂ ਵੀ ਆਏ ਆ ਕੁੜੀ ਤੇ ਮੌਕੇ ਤੇ ਅਸੀਂ ਦੇਖੀ ਆ ਕੇ ਬੇਹੋਸ਼ ਪਈ ਤੀ ਵਿਚਾਰੀ।
ਜੀ। ਤੇ ਜਦੋਂ ਇਹ ਆਪਣਾ ਇੱਥੇ ਗੱਲਾਂ ਬਾਤਾਂ ਹੋਈਆਂ ਨੇ ਜਾਂ ਕਿੰਨਾ ਕੁ ਟਾਈਮ ਹੋ ਗਿਆ ਸੀ ਉਸ ਕੁੜੀ ਨੂੰ ਇਹਨਾਂ ਦੇ ਘਰੇ ਆਈ ਨੂੰ, ਜਿਹਨੂੰ ਇਹ ਲੈ ਕੇ ਆਏ ਨੇ?
ਇਹਨਾਂ ਨੂੰ ਜੀ ਮੈਨੂੰ ਲੱਗਦਾ 3-4 ਕੁ ਮਹੀਨੇ ਹੋਏ ਨੇ ਹਾਲ ਇੱਥੇ ਆਈ ਨੂੰ।
ਇੱਥੇ ਆਈ ਨੂੰ। ਵੇਖੋ, ਇੱਕ ਗੱਲ ਬੜੀ ਸ਼ਰਮਨਾਕ ਆ ਇਹ ਗੱਲ ਕਹਿ ਦੇਣੀ ਉਸ ਲੜਕੀ ਦੀ ਸੱਸ ਦੇ ਵੱਲੋਂ ਆਪਣੀ ਪੋਤੀ ਦੇ ਵਾਸਤੇ, ਕਿਉਂਕਿ ਜਿਹੜੀ ਲੜਕੀ ਦੇ ਨਾਲ 1.5-2 ਸਾਲ ਦੀ ਬੱਚੀ ਦੇ ਨਾਲ ਉਹਦੇ ਪਿਓ ਨੇ ਇੱਕ ਕਰਮ ਗਲਤ ਹਰਕਤ ਕੀਤੀ ਆ, ਬਲਾਤਕਾਰ ਕਰਨ ਦੇ ਕੀ ਕੋਸ਼ਿਸ਼ ਜਿਹੜੀ ਕੀਤੀ ਆ, ਉਸ ਮੁੰਡੇ ਦੀ ਮਾਂ ਇਹ ਗੱਲ ਕਹਿੰਦੀ ਹੈ ਵੀ ਕੋਈ ਨਹੀਂ, ਫਿਰ ਕੀ ਹੋ ਗਿਆ, ਇਹ ਕੁੜੀਆਂ ਜਿਹੜੀਆਂ ਪਿੱਛੋਂ ਆਈਆਂ, ਪਹਿਲਾਂ ਉਹ ਲੜਕੀ ਕਿਤੇ ਵਿਆਹੀ ਸੀਗੀ ਜਾਂ ਨਹੀਂ, ਉਹਦਾ ਤਲਾਕ ਪਿੱਛੇ ਵੀ ਨਹੀਂ ਹੋਇਆ ਸੀ। ਇੱਥੇ ਜਿਹੜਾ ਹੈਗਾ ਇਹਨੂੰ ਇਹ ਮੁੰਡਾ ਜਿਹੜਾ ਸੀਗਾ ਲੈ ਕੇ ਆ ਗਿਆ, ਇੱਥੇ 2-3 ਮਹੀਨਿਆਂ ਤੋਂ ਉਹ ਆ ਕੇ ਰਹੀ ਹੋਈ ਸੀਗੀ। ਇਹ ਗੱਲ ਵੀ ਲੋਕਾਂ ਨੇ ਦੱਸੀ ਆ ਵੀ ਅਸਲ ਦੇ ਵਿੱਚ ਇਹਦੀ ਜਿਹੜੀ ਮੁੰਡੇ ਦੀ ਭੈਣ ਸੀ, ਉਹਦੀ ਨਨਾਣ ਹੀ ਸੀ ਉਹ।
ਹਾਂ ਜੀ, ਉਹਦੀ ਨਨਾਣ ਤੀ ਇਹ, ਉਹ ਵੀ ਆਈ ਵੀ ਆ, ਉਹਨਾਂ ਨੇ ਵੀ ਇਹੀ ਕਿਹਾ ਵੀ ਕੁੜੀ ਸਾਤੋਂ ਖਿਲਾਫ ਹੋ ਕੇ ਆਈ ਆ, ਵੀ ਅਸੀਂ ਨਿੱਕੀ ਨਿੱਕੀਆਂ ਕੁੜੀਆਂ ਦੇ ਮਾਰੇ ਆਏ ਆ, ਵੀ ਸਾਡੀ ਕੁੜੀ ਨੂੰ ਚਾਹੇ ਮਾਰ ਵੀ ਦਿੰਦਾ ਉਹ। ਸਵੇਰ ਦੀ ਇਹ ਗੱਲ ਹੋਈ ਆ।
ਆਪ ਕੀ ਕੰਮ ਕਰਦਾ ਉਹ ਮੁੰਡਾ ਜਿਹੜਾ?
ਆਪ ਕੁਛ ਨਹੀਂ ਕਰਦੇ, ਕੂੜਾ ਗੋਹਾ ਚੱਕੇ ਆਉਂਦੇ ਨੇ, ਜਾ ਕੇ ਉਹ ਮਾੜੀ ਤੇ ਵੜ ਜਾਂਦੇ ਨੇ। ਕੁਛ ਨਹੀਂ ਕਰਦੇ, ਉਹ ਵਿਹਲੇ ਨੇ।
ਵੇਖੋ, ਅਸਲ ਦੇ ਵਿੱਚ ਇਹ ਸੋਚਣਾ ਚਾਹੀਦਾ ਸੀਗਾ ਗੱਲ, ਪਰ ਇਹ ਗੱਲ ਸਵੇਰੇ ਪਤਾ ਲੱਗਦੀ ਹੈ ਫਿਰ।
ਹਾਂ ਜੀ, ਜਦੋਂ ਵੀ ਸਾਡੀਆਂ ਬੀਬੀਆਂ ਭੈਣਾਂ ਇੱਧਰ ਦਿਹਾੜੀ ਜੋਤਾ ਕਰਦੇ ਨੇ, ਆਲੂ ਚੁਗਣ ਆਈਆਂ, ਉਹਨਾਂ ਤੋਂ ਪਤਾ ਲੱਗਿਆ, ਇਹਨਾਂ ਨੇ ਆਪ ਨਹੀਂ ਗੱਲ ਬਾਹਰੇ ਕੱਢੀ।
ਫਿਰ ਉਸ ਤੋਂ ਬਾਅਦ ਉਹ ਕੁੜੀ ਨੇ ਰੌਲਾ ਪਾ ਕੇ ਦੱਸਿਆ ਜਿਹੜੀ ਬੱਚੀ ਨਾਲ ਹੋਇਆ ਸੀ?
ਫਿਰ ਉੱਧਰ ਜਾ ਕੇ, ਅਸੀਂ ਉੱਧਰ ਰਹਿੰਦੇ ਹਾਂ, ਉੱਧਰ ਜਾ ਕੇ ਦੱਸਿਆ ਵੀ ਆਹ ਕੰਮ ਹੋ ਗਿਆ। ਫਿਰ ਅਸੀਂ ਉੱਧਰੋਂ ਇਕੱਠੇ ਹੋ ਕੇ ਆਏ ਆ, ਫਿਰ ਕੁੜੀ ਦੇ ਇਹਨਾਂ ਦਾ ਉਹ ਕਰਿਆ ਸੀ ਆ ਕੇ।
ਨਿੱਤ ਲੜਾਈ ਝਗੜਾ ਹੀ ਰਹਿੰਦਾ ਸੀ 2-3 ਮਹੀਨਿਆਂ ਤੋਂ?
ਜਿਵੇਂ ਵੀ ਇਹ ਦੱਸਦੇ ਨੇ ਇੱਧਰ ਵੀ ਇੱਕਣੇ ਰਹਿਣਾ ਤੀ ਵੀ ਕੁੱਟਦੇ ਮਾਰਦੇ ਬਹੂ ਨੂੰ ਐਂ ਤੀ ਇਹ।
ਦੇਖੋ, ਬਹੁਤ ਸ਼ਰਮਨਾਕ ਗੱਲ ਆ ਇਸ ਤਰੀਕੇ ਨਾਲ ਕਰਨਾ। ਉਹ ਲੜਕੀ ਇੱਥੇ 2-3 ਮਹੀਨਿਆਂ ਤੋਂ ਆਈ ਸੀ, ਮੈਰਿਜ ਕੋਈ ਨਹੀਂ ਹੋਈ ਸੀਗੀ। ਮੈਂ ਕੁੜੀਆਂ ਨੂੰ ਵੀ ਇਹ ਗੱਲ ਕਹਿਣਾ, ਭੈਣਾਂ ਨੂੰ ਇਹ ਗੱਲ ਕਹਿਣਾ ਵੀ ਕਦਮ ਪੁੱਟਣ ਤੋਂ ਪਹਿਲਾਂ ਸੋਚ ਲਿਆ ਕਰੋ, ਆਪਦੇ ਮਾਂ-ਬਾਪ ਬਾਰੇ ਸੋਚ ਲਿਆ ਕਰੋ, ਆਪਦੀ ਇੱਜ਼ਤ ਬਾਰੇ ਸੋਚ ਲਿਆ ਕਰੋ। ਅਸਲ ਦੇ ਵਿੱਚ ਜਿਹੜੇ ਬੰਦੇ ਨੇ ਇਹ ਕੁਕਰਮ ਕੀਤਾ, ਉਹਦੀ ਭੈਣ ਦੀ ਇਹ ਸਕੀ ਨਨਾਣ ਕੁੜੀ ਸੀ, ਜਿਹਨੂੰ ਆਪਣੇ ਘਰੇ ਲੈ ਕੇ ਆਇਆ, 2-3 ਮਹੀਨੇ ਹੋ ਗਏ। ਉਹਦੇ ਦੋ ਬੇਟੀਆਂ ਵੀ ਸੀਗੀਆਂ, ਇੱਕ 4-5 ਸਾਲ ਦੀ ਬੱਚੀ ਵੀ ਸੀਗੀ।
ਹਾਂ ਜੀ, ਇੱਕ 4-5 ਸਾਲ ਦੀ ਹੈ, 19 ਮਹੀਨੇ ਦੀ ਹੈ ਜਿਹੜੀ ਨਾਲ ਇਹਨੇ ਉਹ ਕਰਿਆ।
ਦੇਖੋ, ਤੁਸੀਂ ਦੇਖੋ, ਉਹ ਬੱਚੀ ਬਚਦੀ ਆ 4-5 ਸਾਲ ਦੀ, ਕਿਉਂਕਿ ਇਹਦੇ ਵਿੱਚ ਸਾਰੇ ਪਰਿਵਾਰ ਆ ਜਿਹੜੇ ਰਹਿੰਦੇ ਨੇ ਲੋਕ, ਕਿਰਤੀ ਲੋਕ ਰਹਿੰਦੇ ਨੇ। ਆਪਾਂ ਇਹ ਕਹਿ ਸਕਦਾ ਕਿ ਮਜ਼ਦੂਰ ਵਰਗ, ਜਿਨ੍ਹਾਂ ਨੇ ਕਿਰਤ ਕਰਨੀ ਆ, ਉਹੀ ਕਮਾਉਣਾ, ਉਹੀ ਖਾਣਾ, ਆਪੋ ਆਪਣੇ ਕੰਮਾਂ ਦੇ ਵਿੱਚ ਲੱਗੇ ਹੋਏ ਨੇ। ਸਵੇਰੇ ਜਾਂਦੇ ਨੇ, ਸ਼ਾਮ ਨੂੰ ਆਉਂਦੇ ਨੇ, ਰਾਤ ਨੂੰ ਆਪਦੀ ਨੀਂਦਰ ਪੂਰੀ ਕਰਦੇ ਨੇ, ਹਨਾ। ਇਹਨਾਂ ਦੇ ਘਰ ਦੇ ਵਿੱਚ ਨਿੱਤ ਲੜਾਈ ਝਗੜਾ ਜਿਹੜਾ ਇਹ ਬਣਿਆ ਰਹਿੰਦਾ ਸੀ, ਚੀਕ ਚੰਘਿਆੜਾ ਜਿਹੜਾ ਉਹ ਪੈਂਦਾ ਰਹਿੰਦਾ ਸੀਗਾ, ਠੀਕ ਆ। ਪਰ ਫੇਰ ਵੀ ਜਦੋਂ ਇਹ ਘਟਨਾ ਹੋਈ, ਫੇਰ ਵੀ ਇਹ ਗੱਲ ਕਹਿ ਦਿੱਤੀ ਗਈ ਕਿ ਇਹਨੂੰ ਦੱਬ ਦਿੱਤਾ ਜਾਵੇ। ਸੱਸ ਨੇ ਇਹ ਗੱਲ ਕਹੀ ਕੁੜੀ ਦੀ ਨੇ ਵੀ ਫੇਰ ਕੀ ਹੋ ਗਿਆ, ਇਹ ਕੁੜੀਆਂ ਤਾਂ ਪਿੱਛੋਂ ਆਈਆਂ, ਆਪਣੀਆਂ ਕਿਹੜਾ ਕੁਛ ਲੱਗਦੀਆਂ। ਕਿੱਡੀ ਇੱਕ ਸ਼ਰਮਨਾਕ ਗੱਲ ਆ, ਔਰਤ ਦੇ ਲਈ ਔਰਤ ਦੇ ਲਈ ਦੁਸ਼ਮਣ ਬਣ ਜਾਣਾ ਜਾਂ ਇਹ ਘਟੀਆਂ ਗੱਲਾਂ ਇਸ ਤਰੀਕੇ ਦੀਆਂ ਕਹਿਣੀਆਂ, ਠੀਕ ਆ। ਕੰਮਕਾਰ ਉਦਾਂ ਦਾ ਘਰਾਂ ਦੇ ਵਿੱਚ ਕੂੜਾ ਕਰਕਟ ਦਾ ਉਹ ਮੁੰਡਾ ਕਰਦਾ, ਉਦੋਂ ਮੁੜ ਕੇ ਇਸ ਤਰੀਕੇ ਨਾਲ ਤੁਰੇ ਫਿਰਨਾ, ਫਿਰ ਕੁੱਟਮਾਰ ਹੋਣੀ, ਕਿਹੜੇ ਤਰੀਕੇ ਦੇ ਨਾਲ ਹੋਣਾ, ਇਹ ਵੀ ਨਹੀਂ ਪ੍ਰੋਪਰ ਪਤਾ ਲੱਗ ਸਕਿਆ ਕਿ ਆਖਰਕਾਰ ਉਹ ਕੁੜੀ ਸੀ ਕਿੱਥੋਂ ਦੀ, ਮੋਗੇ ਵੱਲ, ਜੀਰੇ ਵੱਲ। ਕੋਸ਼ਿਸ਼ ਕਰਾਂਗੇ ਕਿ ਰਾਬਤਾ ਕਾਇਮ ਹੋ ਕੇ ਪੇਕੇ ਪਰਿਵਾਰ ਦੇ ਨਾਲ ਪਤਾ ਲੱਗੇ ਕਿ ਉਹ ਕੁੜੀ ਪਹਿਲਾਂ ਕਿੱਥੇ ਵਿਆਹੀ ਸੀ ਜਾਂ ਕੀ ਗੱਲਬਾਤ ਸੀਗੀ। ਪਰ ਸਭ ਤੋਂ ਸ਼ਰਮਸ਼ਾਰ ਗੱਲ ਇਹ ਹੋਈ ਕਿ ਇਹਨੂੰ ਦੱਬਣਾ, ਇਸ ਤਰੀਕੇ ਦੇ ਨਾਲ ਕਰਨਾ। ਪਰ ਇਹਨਾਂ ਨੇ ਪੰਚਾਇਤ ਦੇ ਮੋਹਤਬਾਰ ਬੰਦਿਆਂ ਨੇ ਕੋਸ਼ਿਸ਼ ਵਧੀਆ ਕੀਤੀ ਕਿ ਇਹ ਗੱਲ ਨੂੰ ਬਾਹਰ ਲਿਆਂਦਾ ਗਿਆ ਜਿਹੜਾ ਸੀਗਾ, ਠੀਕ ਆ। ਕੀ ਵੇਖਦੇ ਹੋ ਇਸ ਘਟਨਾ ਦੇ ਨਾਲ? ਬਾਕੀ ਪਰਿਵਾਰ ਵੀ ਰਹਿੰਦੇ ਆ, ਉਹਨਾਂ ਦੇ ਵੀ ਛੋਟੇ ਛੋਟੇ ਬੱਚੇ ਨੇ, ਧੀਆਂ ਨੇ ਇੱਥੇ ਰਹਿੰਦੀਆਂ ਨੇ, ਕੀ ਬੰਦੇ ਨੂੰ ਇਸ ਨੂੰ ਸਜ਼ਾ ਮਿਲਣੀ ਚਾਹੀਦੀ?
ਇਹਨੂੰ ਜੀ ਹੁਣ ਮੈਨੂੰ ਤਾਂ ਇਹ ਹਿਸਾਬ ਹੈ ਵੀ ਇਹ ਬੰਦੇ ਨੂੰ ਇੱਕ ਤਾਂ ਪਿੰਡ 'ਚ ਵੜਨਾ ਨਹੀਂ ਹੁਣ ਚਾਹੀਦਾ, ਇੱਕ ਇਹ ਬੰਦੇ ਨੂੰ ਜੇਲ੍ਹ 'ਚੋਂ ਨਹੀਂ ਨਿਕਲਣਾ ਚਾਹੀਦਾ ਇਹ ਬੰਦਾ ਖਤਰਨਾਕ ਬਣ ਗਿਆ।
ਜੀ। ਬਿਲਕੁਲ, ਇਹ ਗੱਲ ਬਿਲਕੁਲ ਸੱਚੀ ਆ ਭੈਣ ਦੀ ਕਿ ਇਸ ਬੰਦੇ ਨੂੰ ਇਸ ਤਰੀਕੇ ਦੇ ਨਾਲ ਪਿੰਡ 'ਚ ਨਹੀਂ ਰਹਿਣ ਦੇਣਾ ਚਾਹੀਦਾ, ਠੀਕ ਆ। ਇਹ ਘਟਨਾ ਜਿਹੜੀ ਇੱਥੇ ਹੋਈ ਆ, ਮਾਤਾ ਜੀ ਤੁਸੀਂ ਇੱਥੇ ਹੀ ਰਹਿੰਦੇ ਹੋਗੇ?
ਨਾ ਜੀ, ਉਧਰ ਆਏ ਤਾਂ।
ਉਧਰ ਰਹਿੰਦੇ ਹੋ। ਤੁਹਾਨੂੰ ਲੱਗਿਆ ਇਸ ਘਟਨਾ ਦਾ ਪਤਾ ਫਿਰ?
ਹਾਂਜੀ, ਅਸੀਂ ਇਕੱਠੇ ਆਏ ਤੇ।
ਜੀ।
ਹਾਂਜੀ।
ਫਿਰ ਉਹ ਜਿਹੜੀ ਉਹਦੀ ਸੱਸ ਨੇ, ਮਾਤਾ ਨੇ ਬੋਲਿਆ, ਉਹਦੇ ਨਾਲ ਨਹੀਂ ਕੋਈ ਤੁਹਾਡੀ ਗੱਲ ਵੀ ਇਹ ਗੱਲ ਦੱਬਣ ਵਾਲੀ ਸੀਗੀ, ਕਿਹਾ ਨਹੀਂ ਤੁਸੀਂ?
ਅਸੀਂ ਤਾਂ ਜੀ ਬਹੁਤ ਬੋਲਿਆ, ਥੱਪੜ ਵੀ ਲਾਏ ਨੇ ਮਾਤਾ ਦੇ ਉਹਦੇ ਰਾਤ ਨੂੰ।
ਜੀ।
ਹਾਂ, ਜਦ ਆਏ ਤੇ ਬਾਬਾ ਜੀ ਆਏ ਨੇ, ਥੱਪੜ ਵੀ ਲਾਏ ਨੇ ਕੁੜੀਆਂ ਨੇ ਵਿੱਚ ਉਹਨੇ ਗੁਰਦੁਆਰੇ ਵਾਲੀ ਮਾਤਾ ਨੇ। ਹਾਂ, ਥੱਪੜ ਲਾ ਕੇ ਚੰਗੀ ਤਰ੍ਹਾਂ ਸਿੱਧੀ ਕਰੀ ਆ, ਇੰਜੂ ਕੋਈ ਨਾ ਤੀ ਕਰੀ ਗਈ ਆ ਬਸ।
ਜੀ।
ਹਾਂਜੀ।
ਪਰ ਇਹੀ ਮੰਨ ਸਕਦੇ ਆ ਮਾਤਾ ਜੀ ਵੀ ਸਭ ਤੋਂ ਵੱਡਾ ਹੱਥ ਤਾਂ ਜੇ ਮੁੰਡੇ ਨੇ ਇਹ ਕੰਮ ਕੀਤਾ ਹਨਾ, ਤੇ ਇਹਦੀ ਮਾਤਾ ਦਾ ਸਭ ਤੋਂ ਵੱਡਾ ਹੱਥ ਆ ਜਿਹੜੀ ਹੱਲਾਸ਼ੇਰੀ ਉਹੀ ਦੇਈ ਗਈ ਆ।
ਹਾਂਜੀ, ਫਿਰ ਉਹੀ ਦੇ ਗਈ ਆ। ਹੁਣ ਜਦ ਕਹਿੰਦੀ ਆ ਫਿਰ ਤਾਂ ਉਸੇ ਨੇ ਹੱਲਾਸ਼ੇਰੀ ਕਰੀ ਆ ਇਹ। ਨਹੀਂ ਮਾਤਾ ਤਾਂ ਕੁੱਟਮਾਰ ਕਰਦੀ ਆ ਆਪਦੇ ਬੱਚੇ ਦੀ, ਆਪਦੇ ਬੇਟੇ ਦੀ, ਵੀ ਤੂੰ ਇਹ ਕੰਮ ਕੀ ਕਰਦਾ ਹਨਾ। ਇਹ ਤਾਂ ਜੀ ਫਿਰ ਗਲਤ ਹੀ ਗੱਲ ਆ, ਇਹਦੀ ਚੰਗੀ ਗੱਲ ਨਹੀਂ ਹੈਗੀ ਇਹ, ਜਿਹੜੀ ਇੰਨੇ ਕੁ ਫੁੱਲ ਭਰ ਬੱਚੇ ਨਾਲ ਇਹ ਗੱਲਾਂ ਕਰੀਆਂ ਨੇ ਇਹਨਾਂ ਨੇ। ਉਹ ਵਿਚਾਰੀ ਹੁਣ ਨਾ ਮਰਿਆ ਤਾਂ ਨਾ ਉਹ ਜਿਉਂਦਾ ਚ ਵਿਚਾਰੀ। ਹਾਂ, ਉਹ ਬੱਚੀ ਤਾਂ ਬਹੁਤ।
ਭੈਣ ਜੀ, ਤੁਹਾਡੀ ਗੱਲ ਫਿਰ ਉਹਦੀ ਮਾਤਾ ਦੇ ਨਾਲ ਹੋਈ ਜਿਹੜੀ ਸੱਸ ਕਹਿੰਦੀ ਸੀ ਇਹ ਕੰਮ ਨਹੀਂ ਕਰਨਾ, ਤਾਂ ਤੁਸੀਂ ਕਿਹਾ ਨਹੀਂ ਵੀ ਇਹ ਸਭ ਤੋਂ ਸ਼ਰਮਨਾਕ ਆ ਆਪਣੇ ਲਈ ਵੀ ਗੱਲ?
ਦੇਖੋ, ਅਸੀਂ ਆ ਕੇ ਬਹੁਤ ਕੁਛ ਕਿਹਾ ਇਹਨਾਂ ਨੇ, ਜਿਹੜਾ ਮੁੰਡੇ ਨੇ ਇਹ ਕੰਮ ਕਰਿਆ, ਸਾਡੇ ਆਉਂਦੇ ਨੂੰ ਤਾਂ ਇਹ ਆਪਦੇ ਕਮਰੇ 'ਚ ਬੈਠੇ ਦੋਏ ਰੋ ਰਹੇ ਤੇ। ਫਿਰ ਜਦੋਂ ਪੁਲਿਸ ਨੇ ਆ ਕੇ ਇਹਨਾਂ ਦਾ ਮੌਕਾ ਦੇਖਿਆ, ਕਹਿੰਦਾ ਮੈਂ ਕੁਛ ਨਹੀਂ ਕਰਿਆ, ਕੁਛ ਨਹੀਂ ਕਰਿਆ। ਫੇਰ ਪਤਾ ਨਹੀਂ ਮੈਂ ਤਾਂ ਕੁੜੀ ਲਵੇ ਚਲੇ ਗਈ ਵੀ ਕੁੜੀ ਦਾ ਮੌਕਾ ਦੇਖਿਆ ਅਸੀਂ ਵੀ ਕਿਵੇਂ ਦੀ ਉਹਦੇ ਨਾਲ ਹਾਲਾਤ ਕਿਵੇਂ ਬੀਤਿਆ ਉਹਦੇ ਨਾਲ ਰਾਤ ਦਾ, ਵੀ ਕਿਹੜੇ ਉਹਦੇ ਹਾਲਾਤ ਦੀ ਵਿਚਾਰੀ ਨੇ ਆਪਣੇ ਸਹਿਨ ਕੀਤਾ। ਆਪਾਂ ਨੂੰ ਇਹ ਕੋਈ ਪਤਾ ਨਹੀਂ, ਜਦੋਂ ਸਾਨੂੰ ਤਾਂ ਪਤਾ ਲੱਗਿਆ ਸਵੇਰ ਵਕਤ ਦੇਖਿਆ, ਸਵੇਰ ਵਕਤ ਵੀ 10 ਵਜੇ ਪਤਾ ਲੱਗਿਆ।
ਕੁੜੀ ਉਹ 1.5 ਸਾਲ ਦੀ ਬੇਹੋਸ਼ ਸੀਗੀ ਸਵੇਰੇ?
ਬੇਹੋਸ਼ ਪਈ ਤੀ। ਸਾਡੇ ਪਿੰਡ ਦੀ ਪੰਚਾਇਤ, ਜਿਹੜੇ ਸਾਡੇ ਪਿੰਡ ਦੇ ਜੱਟ ਜ਼ਿਮੀਂਦਾਰ ਕੋਈ ਨੇ ਆ ਕੇ ਮੌਕਾ ਨਹੀਂ ਦੇਖਿਆ, ਬੜਵਾਲ ਦੀ ਪੰਚਾਇਤ ਨੇ ਦੇਖਿਆ, ਵਿੱਚ ਅਸੀਂ ਆਏ ਉੱਧਰੋਂ। ਸਾਡੇ ਪਿੰਡ ਦਾ ਕੋਈ ਬੰਦਾ ਮੌਜੂਦ ਨਹੀਂ ਤੀ ਜੱਟਾਂ ਦਾ।
ਇਹ ਵੀ ਗਲਤ ਗੱਲ ਆ, ਕਿਉਂਕਿ ਐਡੀ ਘਟਨਾ ਘਟ ਜਾਣੀ ਜਿਹਦੇ ਨਾਲ ਆਪਾਂ ਨੂੰ ਸੋਚਣਾ ਚਾਹੀਦਾ ਅਸੀਂ ਸਾਰੇ ਧੀਆਂ ਭੈਣਾਂ ਵਾਲਿਆਂ ਕਿ ਇਹ ਘਟਨਾ ਜਦੋਂ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਕਲੰਕ ਆ ਕਿ ਇੱਕ ਪਿਓ ਦੇ ਵੱਲੋਂ ਆਪਣੀ ਧੀ ਦੇ ਨਾਲ ਅਜਿਹਾ ਕੁਕਰਮ ਕਰ ਦੇਣਾ। ਪਰ ਵੱਡੀ ਗੱਲ ਇਹ ਹੈ ਕਿ ਇਹ ਭੈਣਾਂ ਨੇ, ਬੀਬੀਆਂ ਨੇ ਜਿਗਰਾ ਕੀਤਾ ਬੋਲਣ ਦਾ। ਆਪਾਂ ਪਿੱਛੇ ਮੈਂ ਜਾ ਕੇ ਆਇਆ ਘਰ ਕੋਲੇ, ਬਹੁਤ ਬੰਦੇ ਖੜੇ ਸੀ ਜਿਹੜੇ ਸਿਰਫ ਇਨਕਾਰੀ ਹੋ ਗਏ ਵੀ ਅਸੀਂ ਤੇ ਬੋਲਣਾ ਤਾਂ ਦੂਰ ਦੀ ਗੱਲ ਆ, ਉਹ ਕੈਮਰੇ ਦੇ ਸਾਹਮਣੇ ਆ ਕੇ ਵੀ ਗੱਲ ਨਹੀਂ ਕਰਨਾ ਚਾਹੁੰਦੇ ਸੀ ਵੀ ਅਸੀਂ ਕਿਵੇਂ ਕਰੀਏ, ਕੀ ਦੱਸੀਏ ਉਹਨਾਂ ਨੂੰ, ਕੀ ਦੱਸਿਆ ਜਾਊ। ਪਰ ਨਹੀਂ, ਇਸ ਤਰ੍ਹਾਂ ਦੇ ਬੰਦਿਆਂ ਦਾ ਜੇ ਸਾਥ ਦੇਣਾ ਤੇ ਫਿਰ ਸਾਡੇ ਸਮਾਜ ਦੇ ਵਿੱਚ ਇਹ ਗੰਦਲਾ ਪਾਣਾ ਜਿਹੜੀ ਹੈ ਬੁਰਾਈ ਹੈ ਵਧੂਗੀ। ਸਾਨੂੰ ਚਾਹੀਦਾ, ਜਿਵੇਂ ਇਸ ਬੀਬੀ ਨੇ ਗੱਲ ਕਹੀ ਹੈ ਕਿ ਇਸ ਬੰਦੇ ਨੂੰ ਪਿੰਡ ਦੇ ਵਿੱਚੋਂ ਇਹਦਾ ਬਾਈਕਾਟ ਕਰਨਾ ਚਾਹੀਦਾ। ਪਹਿਲੀ ਗੱਲ ਇਹ ਜੇਲ੍ਹ ਚੋਂ ਨਹੀਂ ਆਉਣਾ ਚਾਹੀਦਾ, ਇਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਹੈਗੀ ਆ ਉਹ ਦੇਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਸਰਪੰਚ।
ਸਤਿ ਸ਼੍ਰੀ ਅਕਾਲ ਜੀ।
ਘਟਨਾ ਜਿਹੜੀ ਤੁਹਾਡੇ ਪਿੰਡ ਘਟੀ ਬਹੁਤ ਮੰਦਭਾਗੀ ਸੀਗੀ, ਕਿੰਨਾ ਦਾ ਪਰਿਵਾਰ ਸੀਗਾ ਉਹ?
ਉਹ ਮਜ਼੍ਹਬੀ ਸਾਡੇ ਵਿਹੜੇ 'ਚ ਹੀ ਪਰਿਵਾਰ ਹੈ ਜੀ।
ਜੀ।
ਹਾਂਜੀ, ਅਸੀਂ ਪਿੰਡ ਭੋਜੋ ਮਾਜਰੀ, ਮੈਂ ਸਰਪੰਚ ਬੋਲਦੀ ਹਾਂ, ਬਲਵਿੰਦਰ ਕੌਰ ਮੇਰਾ ਨਾਮ ਹੈ ਜੀ।
ਜੀ।
ਵੀ ਬੱਚੀ ਨਾਲ ਇਹ ਬਹੁਤ ਗਲਤ ਹੋਇਆ, ਸਾਡਾ ਸਾਰਾ ਪਿੰਡ ਇਹ ਗੱਲ ਤੋਂ ਵੀ ਖਿਲਾਫ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ ਸੀ ਉਸ ਲੜਕੀ ਨੂੰ ਇੱਥੇ ਆਇਆ? ਮੈਰਿਜ ਹੋਈ ਸੀ ਮੁੰਡੇ ਦੀ ਜਾਂ ਉੱਦਾਂ ਹੀ ਨਾਲ ਆਈ ਵੀ ਸੀ ਕੁੜੀ?
ਨਹੀਂ ਜੀ, ਮੈਰਿਜ ਨਹੀਂ ਹੋਈ, ਵੈਸੇ ਹੀ ਆਈ ਸੀ ਉਹ ਤਾਂ ਜੀ, ਉਰੇ ਰਹਿਣ ਵਾਸਤੇ ਆਈ ਸੀ, ਬਸ ਉਰੇ ਹੀ ਰਹਿਣ ਲੱਗ ਗਈ ਉਹਨਾਂ ਨਾਲ ਜੀ।
ਇਹ ਵੀ ਦੱਸਿਆ ਜਾਂਦਾ ਵੀ ਉਹ ਲੜਕੀ ਦੀ ਨਨਾਣ ਸੀਗੀ, ਇਦਾਂ ਦੀ ਕੋਈ ਗੱਲਬਾਤ?
ਹਾਂਜੀ ਹਾਂ, ਉਹ ਨਨਾਣ ਸੀ ਜੀ, ਉਰੇ ਮੇਰੇ ਰਹਿਣ ਵਾਸਤੇ ਆ ਗਈ, 10-15 ਦਿਨ ਰਹੀ ਬਸ, ਫਿਰ ਉਹ ਉਰੀ ਰਹਿ ਗਈ ਜੀ ਉਹ ਮੁੰਡੇ ਦੀ।
ਲੜਕੇ ਦੀ ਮਾਂ ਨੇ ਗੱਲ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਸੀ?
ਹਾਂਜੀ ਹਾਂ, ਸਾਰੇ ਪਰਿਵਾਰ ਨੇ ਉਹਨਾਂ ਦੇ ਜੀ ਗੱਲ ਦਬਾਉਣ ਦੀ ਉਹ ਗੱਲ ਕੀਤੀ।
ਫਿਰ ਉਸ ਤੋਂ ਬਾਅਦ ਦੱਸਿਆ ਕਿਵੇਂ, ਕਿਹਨੂੰ ਗੱਲ ਦੱਸੀ ਉਹਨੇ ਪਹਿਲਾਂ ਕੁੜੀ ਨੇ ਜਾ ਕੇ? ਉੱਥੇ ਹੀ ਕਿਸੇ ਨੂੰ ਆਂਢ ਗੁਆਂਢ ਪਤਾ ਲੱਗਿਆ ਜਾਂ ਤੁਹਾਡੇ ਤੱਕ ਮਾਮਲਾ ਆਇਆ ਇਹ?
ਐਵੇਂ ਹੋਈ ਜੀ, ਉਹ ਗਵਾਂਢੀਆਂ 'ਚ ਜਿਵੇਂ ਹੁਣ ਰੌਲਾ ਪੈਂਦਾ ਸੁਣ ਗਿਆ ਬੱਚਿਆਂ ਨੂੰ, ਸੁਣਿਆ ਵੀ ਐਂ ਹੋਇਆ ਬੱਚੀ ਨਾਲ ਵੀ ਖੂਨ ਬਲੱਡ ਆ ਰਿਹਾ ਉਹਨਾਂ ਦੇ। ਉਹਨਾਂ ਨੂੰ ਜਾਂ ਗੁਆਂਢੀਆਂ ਨੂੰ ਪਤਾ ਲੱਗਿਆ, ਉਹਨਾਂ ਨੇ ਫਿਰ ਸਵੇਰੀ ਰੌਲਾ ਪਾਇਆ ਜੀ ਇਹ ਗੱਲ ਦਾ। ਸਾਨੂੰ ਤਾਂ 10-11 ਵਜੇ ਪਤਾ ਲੱਗਿਆ, ਉਸੇ ਟਾਈਮ ਅਸੀਂ ਪਹੁੰਚ ਗਏ ਜੀ ਉੱਥੇ। ਮੁੰਡੇ ਨੂੰ ਥਾਣੇ ਪਹੁੰਚਾਇਆ ਗਿਆ, ਬੱਚੀ ਨੂੰ ਅਸੀਂ ਹਸਪੀਟਲ ਲੈ ਗਏ।
ਹੁਣ ਉਹ ਬੱਚੀ ਨੂੰ ਮਿਲ ਗਈ ਛੁੱਟੀ ਜਾਂ ਹਸਪੀਟਲ ਹੀ ਹੈ ਜੀ?
ਨਹੀਂ ਜੀ, ਘਰੇ ਆ ਗਏ ਨੇ ਉਹ।
ਘਰੇ ਆ ਗਏ ਨੇ।
ਹਾਂਜੀ।
ਅੱਛਾ, ਮਾਤਾ ਤੇ ਉਹਦੀ ਲੜਕੇ ਦੀ ਮਾਤਾ ਤੇ ਜੋ ਜਿਹੜੀ ਲੜਕੀ ਦੀ ਸੱਸ ਸੀ, ਉਹ ਤੇ ਵੀ ਕੋਈ ਕਾਰਵਾਈ ਹੋਈ ਹੈ ਜਾਂ ਨਹੀਂ?
ਉਹ ਤੇ ਨਹੀਂ ਕੋਈ ਕਾਰਵਾਈ ਹੋਈ ਜੀ, ਮੁੰਡੇ ਤੇ ਹੋਈ ਹੈ।
ਜੀ।
ਹਾਂਜੀ।
ਕੀ ਚਾਹੁੰਦੇ ਹੋ ਉਸ ਬੰਦੇ ਨੂੰ ਕਿ ਪਿੰਡ 'ਚ ਰੱਖਣਾ ਚਾਹੀਦਾ ਜਾਂ ਕਹੇ ਜੀ ਸਜ਼ਾ ਮਿਲਣੀ ਚਾਹੀਦੀ? ਕੋਈ ਪੰਚਾਇਤ ਨੇ ਵੀ ਕੋਈ ਮਤਾ ਪਾਇਆ, ਕੋਈ ਗੱਲਬਾਤ ਕੀਤੀ ਹੈ ਜਾਂ?
ਨਹੀਂ ਜੀ, ਉਹਨੂੰ ਅਸੀਂ ਉਮਰ ਭਰ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ।
ਜੀ।
ਹਾਂਜੀ, ਮਤਾ ਅਸੀਂ ਪਾਉਣਾ ਹੈ, ਉਹਨੂੰ ਸਜ਼ਾ ਵੀ ਬੋਲਣੀ ਚਾਹੀਦੀ ਹੈ। ਅਸੀਂ ਤਾਂ ਕਹਿੰਦੇ ਫਾਂਸੀ ਹੋਣੀ ਚਾਹੀਦੀ ਹੈ ਜੀ।
ਬਿਲਕੁਲ।
ਹਾਂਜੀ।
ਕਿਉਂਕਿ ਹੋਰ ਵੀ ਬੱਚੇ ਆ ਉੱਥੇ, ਕਿੰਨੇ ਪਰਿਵਾਰ ਆ, ਛੋਟੇ ਛੋਟੇ ਬੱਚੇ ਉੱਥੇ ਫਿਰਦੇ ਆ। ਉਹਦਾ ਕੰਮਕਾਰ ਕੀ ਕਰਦਾ ਕੋਈ ਬੰਦਾ, ਨਸ਼ਾ ਪੱਤਾ ਕਰਦਾ ਜਾਂ ਕੋਈ ਹੋਰ ਗੱਲਬਾਤ?
ਨਹੀਂ ਜੀ, ਕਦੇ ਦੇਖਿਆ ਤਾਂ ਨਹੀਂ ਨਸ਼ਾ ਪੱਤਾ ਕਰਦਾ।
ਜੀ।
ਹਾਂਜੀ।
ਕਿੰਨੇ ਪਰਿਵਾਰ ਦੇ ਵਿੱਚ ਕੋਈ ਹੋਰ ਭਰਾ ਵੀ ਹੈਗਾ ਉਸ ਮੁੰਡੇ ਦਾ?
ਦੋ ਨੇ ਜੀ।
ਉਹ ਵਿਆਹੇ ਹੋਏ ਨੇ?
ਹਾਂਜੀ, ਉਹ ਵੀ ਦੂਏ ਲੋਟੀ ਲੈ ਕੇ ਆਏ ਹੋਏ। ਵੱਡਾ ਭਰਾ ਜਾਂ ਨਹੀਂ ਜੀ, ਹੋਇਆ ਨਹੀਂ ਹੋਇਆ।
ਵਿਆਹ ਨਹੀਂ ਕੀਤਾ ਤੇ ਉਹ ਲੜਕੀ ਦਾ ਕੋਈ ਪੇਕਾ ਪਰਿਵਾਰ ਦਾ ਪਤਾ ਲੱਗਿਆ, ਕਿਹੜੇ ਪਿੰਡ ਦਾ ਕੋਈ ਪਤਾ ਪਿੰਡ ਨੂੰ?
ਆ ਗਏ ਜੀ, ਆਏ ਹੋਏ ਨੇ ਮਾਂ-ਬਾਪ।
ਉਹਦਾ ਨਹੀਂ ਪਤਾ ਪਿੰਡ ਕਿਹੜਾ ਉਹਨਾਂ ਦਾ, ਕੋਈ ਪੇਕਾ ਪਰਿਵਾਰ ਉਹਦਾ?
ਮੋਗਾ ਜੀ, ਮੋਗਾ।
ਹਾਂਜੀ।
ਜੀਰਾਪੁਰਾ ਜੀ, ਮੋਗਾ ਜ਼ਿਲ੍ਹੇ 'ਚ।
ਅਸਲ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਨਹੀਂ ਪਤਾ। ਉਹ ਲੜਕੀ ਇੱਥੇ ਮਿਲਣ ਆਈ ਸੀਗੀ ਜਿਹੜੀ, ਕੋਈ ਗੱਲਬਾਤ ਨਹੀਂ ਉਹਦੇ ਨਾਲ ਹੋਈ, ਕੋਈ ਮੈਰਿਜ ਨਹੀਂ ਹੋਈ, ਕਿਉਂਕਿ ਪਹਿਲਾਂ ਵੀ ਜਿਹੜੇ ਉਹਦਾ ਬ੍ਰਦਰ ਇੱਕ ਜਾਂ ਦੋ ਜਿਹੜਾ ਵੀ ਵਿਆਹਿਆ ਵਾ, ਉਹਦੀ ਵੀ ਮੈਰਿਜ ਇਸ ਤਰ੍ਹਾਂ ਹੀ ਹੋਈ ਵੀ ਆ, ਠੀਕ ਆ। ਹੁਣ ਇੱਥੇ ਆ ਕੇ ਜਿਹੜਾ 1.5 ਕੁ ਸਾਲ ਦੀ ਬੱਚੀ ਦੀ ਉਮਰ ਆ ਜਿਹੜੀ ਲਗਭਗ ਦੱਸੀ ਜਾਂਦੀ ਹੈ, ਜਿਹਦੇ ਨਾਲ ਇਹ ਘਟਨਾ ਘਟੀ ਆ। ਇੱਕ ਬੱਚੀ 4-5 ਸਾਲ ਦੀ ਵੀ ਦੱਸਦੇ, ਉਹਦੀ ਸੀ ਕੋਈ ਛੋਟੀ ਬੱਚੀ?
ਹਾਂਜੀ, ਉਹ ਵੱਡੀ ਹੈ ਜੀ, ਇਹ ਛੋਟੀ ਹੈ, 1 ਸਾਲ 10 ਮਹੀਨਿਆਂ ਦੀ ਬੱਚੀ ਹੈ ਜੀ।
ਜੀ।
ਹਾਂਜੀ, ਦੂਈ ਬੜੀ ਹੈ ਜਿਹੜੀ, ਉਹ 5 ਸਾਲ ਦੀ ਹੈ ਜੀ।
2 ਸਾਲ 8 ਮਹੀਨੇ ਦੀ ਹੈ ਇਹ।
ਮਾਤਾ ਨੂੰ ਤੁਸੀਂ ਉਹਦੇ ਨੂੰ ਜਾਣਦੇ ਹੋ, ਮੁੰਡੇ ਦੀ ਨੂੰ ਕਦੇ ਕੋਈ ਗੱਲਬਾਤ ਹੋਈ ਆ?
ਹਾਂਜੀ, ਅਸੀਂ ਜਾਂਦੇ ਆਉਂਦੇ ਹੀ ਰਹਿੰਦੇ ਹਾਂ ਸਾਰੇ ਤਕਰੀਬਨ। ਸਾਡਾ ਅਸੀਂ ਆਂਗਣਵਾੜੀ ਸੈਂਟਰ ਦੇ ਵਿੱਚ ਆ ਅਸੀਂ, ਤੇ ਕੱਲ ਵਰਕਰ ਵੀ ਗਈ ਸੀ ਸਾਡੀ ਤੇ ਮੈਂ ਵੀ ਗਈ ਸੀ, ਅਸੀਂ ਦੋਨੇ ਗਈਆਂ ਸੀ, ਉਸੇ ਟਾਈਮ ਚਲੀਆਂ ਗਈਆਂ ਅਸੀਂ ਜੀ।
ਫਿਰ ਉਹਦੇ ਮਾਤਾ ਦਾ ਕਹੇ ਜਾਂ ਸੁਭਾਅ, ਜਿਵੇਂ ਉਹਨੇ ਗੱਲ ਦਬਾਉਣ ਦੀ ਕੋਸ਼ਿਸ਼ ਕੀਤੀ, ਪੱਖ ਪੂਰੇ ਆਪਦੇ ਮੁੰਡਿਆਂ ਦਾ?
ਉਹਨੂੰ ਅਸੀਂ ਬਹੁਤ ਜ਼ੋਰ ਲਾਇਆ, ਜਿਸ ਟਾਈਮ ਬੱਚੀ ਨੂੰ ਲੈ ਕੇ ਗਏ ਨੇ ਜੀ, ਉਹ ਨਾਲ ਨਹੀਂ ਗਈ ਹੈਗੀ। ਨਾਲ ਤੁਰੀ ਨਹੀਂ ਹੈਗੀ। ਅਸੀਂ ਕਿਹਾ ਵੀ ਤੇਰਾ ਫਰਜ਼ ਆ ਨਾਲ ਜਾਣ ਦਾ, ਮੇਰੀ ਵਰਕਰ ਨੇ ਵੀ ਤੇ ਮੈਂ ਵੀ, ਦੋਨਾਂ ਨੇ ਅਸੀਂ, ਤੇ ਉਹ ਗਈ ਨਹੀਂ ਹੈਗੀ ਉਹਦੇ ਨਾਲ ਆਪਦੀ ਪੋਤੀ ਦੇ। ਤੇ ਉੱਥੇ ਹੀ ਅੰਦਰ ਇਹ ਬਸ ਉਹ ਦੂਸਰੀ ਨੂੰ ਇਹ ਗੱਲਾਂ ਸਮਝਾਈ ਗਈ ਆ ਆਪਦੀ ਵੱਡੀ ਨੂੰ ਉਹਨੂੰ, ਤੇ ਉਹਨੂੰ ਨਾਲ ਵਾਲੇ ਉਹਦੀ ਚਾਚੀ ਸੱਸ ਲੈ ਕੇ ਗਈ ਆ ਉਹਨੂੰ, ਉਹ ਦੋਨੇ ਲੈ ਕੇ ਗਈਆਂ ਨੇ ਨਾਲ ਉਹਨੂੰ ਕੁੜੀ ਨੂੰ।
ਜਵਾਬ ਦੇਤਾ ਵੀ ਮੈਂ ਜਾਣਾ ਹੀ ਨਹੀਂ ਨਾਲ ਜਾਂ?
ਜੀ, ਅੰਦਰੇ ਬਸ ਉਹਦਾ ਨਾ ਜਾਣ ਦਾ ਹੀ ਵਜ੍ਹਾ ਸੀ ਜੀ।
ਕੋਸ਼ਿਸ਼ ਤੁਸੀਂ ਕੀਤੀ?
ਹਾਂਜੀ, ਅਸੀਂ ਕੋਸ਼ਿਸ਼ ਕੀਤੀ ਉਹਨੂੰ ਪੂਰੀ ਵੀ ਤੂੰ ਨਾਲ ਚਲੀ ਜਾ। ਤੇ ਉਹ ਕਦੇ ਕੁਛ ਕਹੀ ਗਈ ਆ ਅੰਦਰ ਉਹਨੂੰ, ਕਦੇ ਉਹ ਵੱਡੀ ਨੂੰ ਕੁਛ ਕਹੀ ਗਈ ਆ, ਉਹ ਗਈ ਨਹੀਂ। ਤੇ ਵੈਸੇ ਉਹ ਕੱਪੜਾ ਵੀ ਨਹੀਂ ਤੇ ਉਹਦੇ ਇੱਕ ਟੀ-ਸ਼ਰਟ ਪਾਈ ਹੋਈ ਤੀ ਕੁੜੀ ਦੇ, ਇੱਕ ਲੋਅਰ ਸੀ ਪਾਈ ਹੋਈ। ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਇਹਦੇ ਮੋਟਾ ਕੱਪੜਾ ਪਾ ਲਓ ਉੱਪਰ। ਤੇ ਫਿਰ ਉਹਨੇ ਉਹਦੀ ਮਾਂ ਨੂੰ ਮੈਂ ਕਿਹਾ, ਮੈਂ ਤੂੰ ਸੌਲ ਹੀ ਲੈ ਲੈ ਜੇ ਕੋਈ ਨਹੀਂ ਕੱਪੜਾ ਹੈਗਾ। ਫਿਰ ਉਹਦੇ ਸਾਲ ਦਾਲੇ ਲੈ ਕੇ ਉਹ ਫਿਰ ਲੈ ਗਈ ਉਹਨੂੰ, ਉਹਦੀ ਮਾਂ ਹੀ ਲੈ ਗਈ ਆਪਦੀ ਚਾਚੀ ਸੱਸ ਨਾਲ, ਇਹ ਸਰਪੰਚ ਸੀ ਨਾਲ ਹੀ।
ਜੀ।
ਹਾਂਜੀ, ਇਹਨਾਂ ਦੇ ਨਾਲ ਗਏ ਨੇ ਫਿਰ ਇਹ।
ਹੁਣ ਉਹ ਲੜਕੀ ਨੂੰ
ਸਾਰੇ ਨਾਲ ਹੀ ਸੀਗੇ।
ਹੁਣ ਲੜਕੀ ਨੂੰ ਲੈ ਗਿਆ ਉਹਦਾ ਪੇਕਾ ਪਰਿਵਾਰ ਜਾਂ ਇੱਥੇ ਹਸਪੀਟਲ?
ਨਹੀਂ ਜੀ, ਹਜੇ ਉਰੀ ਹੈ ਜੀ।
ਜੀ।
ਹਾਂਜੀ, ਉਹ ਥਾਣੇ ਵਿੱਚੋਂ ਫਿਰ ਹਜੇ ਉਹਨਾਂ ਦੀ ਲੋੜ ਪੈਂਦੀ ਰਹਿੰਦੀ ਹੈ ਜੀ। ਮੈਂ ਕਿਹਾ ਵੀ ਹੁਣ ਉਹ ਐਡੀ ਦੂਰੋਂ ਕਿੱਥੋਂ ਆਉਣਗੇ ਮੋਗੇ ਜ਼ਿਲ੍ਹੇ ਤੋਂ, ਉਰੇ ਰਹੂਗੀ ਜੀ ਉਹ ਇੱਕ ਦੋ ਦਿਨ, ਵੀ ਉਸ ਤੋਂ ਬਾਅਦ ਉਹਨੂੰ ਭੇਜਿਆ ਜਾਊਗਾ ਜੀ ਪਿੰਡ।
ਉਹ ਬੱਚੀ ਦਾ ਪਿਓ ਸੀ ਜਿਹੜਾ, ਉਹ ਘਰੋਂ ਨਹੀਂ ਭੱਜਿਆ ਭੁੱਜਿਆ, ਉੱਥੇ ਹੀ ਬੈਠਾ ਰਿਹਾ ਇਹ ਕੰਮ ਕਰਕੇ?
ਪਿਓ ਨਹੀਂ ਹੈਗਾ ਤੀ ਜੀ, ਉਹ ਤਾਂ ਦੁਬਾਰੋਂ ਆਈ ਵੀ ਪਿੱਛੇ ਵਾਲੀ ਬੱਚੀ ਤੀ ਉਹ।
ਜੀ।
ਹਾਂਜੀ।
ਸਤੌਲਾ ਪਿਓ ਹੀ ਸੀ ਆਪਾਂ ਇਹ ਕਹਿ ਸਕਦੇ ਹਾਂ।
ਹਾਂਜੀ, ਸਤੌਲਾ ਪਿਓ।
ਫਿਰ ਉੱਥੇ ਬੈਠਾ ਰਿਹਾ, ਘਰੇ ਹੀ ਬੈਠਾ ਰਿਹਾ?
ਘਰੇ ਬੈਠਾ ਰਿਹਾ ਜੀ, ਕਿਤੇ ਨਹੀਂ ਗਿਆ। ਜਦ ਅਸੀਂ ਗਏ ਹਾਂ ਬਸ ਉਸ ਤੋਂ ਬਾਅਦ ਫਿਰ ਵੀ ਉੱਥੇ ਹੀ ਬੈਠਾ ਰਿਹਾ, ਜਦ ਥਾਣਿਆਂ ਪੁਲਿਸ ਆਈ ਹੈ ਜਦ ਵੀ ਉੱਥੇ ਹੀ ਬੈਠਾ ਰਿਹਾ ਜੀ।
ਅਰੈਸਟ ਕਰ ਲਿਆ ਪੁਲਿਸ?
ਹਾਂਜੀ ਹਾਂਜੀ।
ਕੀ ਲੱਗਦਾ ਮੈਂਬਰ ਸਾਹਿਬ ਤੁਹਾਨੂੰ ਵੀ ਉਹਦੀ ਮਾਤਾ ਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੀ ਭਾਗੀ ਆ, ਗੱਲ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਨਾਲ ਇਹ ਗੱਲ ਕਹੀ ਗਈ ਕਿ ਜਿਹੜੀਆਂ ਛੋਟੀਆਂ ਬੱਚੀਆਂ ਸਾਡੀਆਂ ਕਿਹੜਾ ਕੁਝ ਲੱਗਦੀਆਂ ਤਾਂ ਪਿੱਛੋਂ ਆਈਆਂ।
ਉਹ ਤਾਂ ਜੀ ਆਪਣੀ ਧੀ ਬਣਾਵਾਂਗੇ, ਆਪਣੀ ਧੀ ਉਹ ਰਹੂਗੀ ਉਹ, ਜੇ ਆਪਾਂ ਬਣਾਵਾਂਗੇ। ਜੇ ਹੁਣ ਆਪਾਂ ਨੇ ਧੀ ਬਣਾਉਣੀ ਵੀ ਨਹੀਂ ਤੀ, ਫਿਰ ਆਪਣੀ ਕੋਈ ਵੀ ਨਹੀਂ ਲੱਗਦੀ ਹੈਗੀ।
ਪਰ ਉਸ ਬੰਦੇ ਤੋਂ ਖਤਰਾ ਤਾਂ ਹੈ ਨਾ ਪਿੰਡ 'ਚ, ਜਿਹਨੇ ਅੱਜ ਆਪਦੀ ਧੀ ਨੂੰ ਆਪਦੀ ਧੀ ਨਹੀਂ ਸਮਝਿਆ ਜੀ।
ਸਮਝਿਆ, ਹਾਂ, ਉਹਨੇ ਸਮਝਿਆ ਨਹੀਂ ਹੈਗਾ। ਜੇ ਆਪਦੀ ਧੀ ਸਮਝਦਾ ਫਿਰ ਇਹ ਕਾਰਨਾਮਾ ਨਹੀਂ ਤੀ ਜੀ ਹੁੰਦਾ ਹੈਗਾ। ਜੇ ਉਹ ਆਪਦੀ ਧੀ ਸਮਝਦਾ, ਜੇ ਉਹਨੇ ਧੀ ਦੂਜੀ ਸਮਝੀ ਤਾਂ ਹੀ ਉਹਨੇ ਆਹ ਕੁਛ ਕਰਿਆ ਗਾ।
ਬਿਲਕੁਲ।
ਕਰਿਆ ਗਾ।
ਪੰਚਾਇਤ ਕੋਈ ਮਤਾ ਪਾਊ, ਕੋਈ ਕਰੂਗੀ ਕਾਰਵਾਈ, ਪ੍ਰਸ਼ਾਸਨ ਦੇ ਨਾਲ ਮਿਲ ਕੇ ਸਾਥ ਦੇ ਰਹੇ ਹੋ ਤੁਸੀਂ?
ਹਾਂਜੀ, ਦੇਵਾਂਗੇ ਜੀ, ਫਿਰ ਤਾਂ ਨਾਲ ਹੀ ਦੇਵਾਂਗੇ, ਜਿਵੇਂ ਸਰਪੰਚ ਦੇਣਗੇ, ਮੈਂਬਰ ਦੇਣਗੇ ਸਾਰੇ, ਫਿਰ ਉੱਕਣੀ ਚੱਲਾਂਗੇ ਨਾਲ ਹੀ।
ਇਕੱਠ ਰੱਖਿਆ ਜੀ 5 ਵਜੇ ਦਾ ਸਾਡੇ ਪਿੰਡ ਵਿੱਚ, ਮਤਾ ਪਾਵਾਂਗੇ ਜੀ, ਸਾਡੇ ਪਿੰਡ ਵਿੱਚ ਉਹ ਆਉਣਾ ਨਹੀਂ ਚਾਹੀਦਾ ਦੁਬਾਰਾ।
ਪਿੰਡ ਦੀ ਵੀ ਬੇਇੱਜ਼ਤੀ ਹੈ ਹਨਾ, ਇਸ ਤਰੀਕੇ ਦਾ ਕੰਮ ਹੋਇਆ।
ਹੋਰ ਕਿਸੇ ਨੂੰ ਹੋਰ ਹੋਊਗਾ, ਕੋਈ ਹੋਰ ਘਟਨਾ ਕੱਟੂਗਾ, ਇਹੋ ਜਿਹੀ ਉਹ ਕਰੂਗਾ ਅਗਲਾ, ਫੇਰ ਜਣੀ ਦੀ ਫਿਰ ਉਹਨਾਂ ਗਾਹਾਂ ਨੂੰ ਹੋਰ ਨੂੰ ਵੀ ਚਾਰ ਨੂੰ ਕੰਮ ਕੰਨ ਹੋਣਗੇ।
ਬਿਲਕੁਲ।
ਹਾਂ, ਵੀ ਅਸੀਂ ਵੀ ਇਹ ਕੀ ਕਰਿਆ, ਵੀ ਇਹਨਾਂ ਨੇ ਗੱਲ ਦਵਾ ਲਈ, ਵੀ ਇਹਨਾਂ ਨੇ ਤਾਂ ਕੋਈ ਉੱਤਾ ਹੀ ਨਹੀਂ ਚੱਕਿਆ ਹੈਗਾ, ਵੀ ਕੋਈ ਕੁਛ ਕਰਿਆ ਹੀ ਨਹੀਂ ਹੈਗਾ।
ਪੰਚਾਇਤ ਨੇ ਵੀ ਇਹ ਗੱਲ ਕਹੀ ਆ ਕਿ ਪ੍ਰਸ਼ਾਸਨ ਦੇ ਨਾਲ ਉਹਨਾਂ ਦੀ ਗੱਲਬਾਤ ਆ ਜਿਹੜੀ ਹੋਈ ਆ, ਜਿੰਨਾ ਕਾ ਸਹਿਯੋਗ ਸੀ ਉਸ ਲੜਕੀ ਦਾ ਪੰਚਾਇਤ ਨੇ ਦਿੱਤਾ। ਸਰਪੰਚ ਨਾਲ ਗੱਲਬਾਤ ਹੋਈ ਆ, ਮੈਂਬਰ ਖੜੇ ਨੇ, ਮੋਹਤਬਾਰ ਹੋਰ ਲੋਕ ਖੜੇ ਨੇ। ਲੜਕੀ ਦੀ ਸੱਸ ਨੂੰ ਵਾਰ-ਵਾਰ ਕਿਹਾ ਗਿਆ ਕਿ ਜਿਹੜੀ ਘਟਨਾ ਹੋਈ ਆ ਤੂੰ ਨਾਲ ਚੱਲ, ਇਹ ਬਹੁਤ ਮੰਦਭਾਗੀ ਘਟਨਾ ਹੋਈ ਆ, ਪਰ ਉਹਨੇ ਜਾਣ ਤੋਂ ਇਨਕਾਰ ਕਰ ਦਿੱਤਾ। ਇਹ ਬੜੀ ਸ਼ਰਮਨਾਕ ਗੱਲ ਲੱਗੀ ਆ ਮੈਨੂੰ ਕਿ ਪੋਤੀ ਦੇ ਵਾਸਤੇ ਦਾਦੀ ਦੇ ਇਹ ਸ਼ਬਦ ਸੀ ਕਿ ਇਹ ਪੋਤੀ ਸਾਡੀ ਨਹੀਂ ਹੈ, ਇਹ ਪਿੱਛੋਂ ਆਈ ਹੋਈ ਆ, ਸਾਡੀ ਇਹ ਕੁਛ ਨਹੀਂ ਲੱਗਦੀ, ਜੇ ਮੇਰੇ ਮੁੰਡੇ ਨੇ ਇਹਦੇ ਨਾਲ ਕੁਛ ਗਲਤ ਕਰ ਵੀ ਲਿਆ ਤੇ ਤਾਂ ਵੀ ਕੀ ਆ। ਇਹ ਤੇ ਆਂਢ ਗੁਆਂਢ ਨੂੰ ਪਤਾ ਲੱਗਿਆ, ਉਸ ਤੋਂ ਬਾਅਦ ਰੌਲਾ ਪਿਆ ਤੇ ਖੁੱਲ੍ਹ ਕੇ ਮਾਮਲਾ ਸਾਹਮਣੇ ਆਇਆ। ਪਰ ਸਭ ਤੋਂ ਵੱਡਾ ਧੰਨਵਾਦ ਆ ਬਾਈ ਪਾਲ ਖਰੌੜ ਦਾ, ਜਿੱਥੇ ਲੋਕਾਂ ਨਾਲ ਧੱਕਾ ਹੁੰਦਾ ਉਹ ਪਹੁੰਚਦਾ ਤੇ ਉਹ ਬੱਚੀ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਬਚਾਉਣ ਦੇ ਲਈ ਉਹਨਾਂ ਨੇ ਉਪਰਾਲਾ ਕੀਤਾ। ਤੇ ਕੋਸ਼ਿਸ਼ ਕਰਾਂਗੇ ਜੇ ਪੇਕੇ ਪਰਿਵਾਰ ਦੇ ਨਾਲ ਸੰਬੰਧ ਹੋਵੇ ਤਾਂ ਉਹਨਾਂ ਦਾ ਕੀ ਕਹਿਣਾ, ਕਿਸ ਤਰੀਕੇ ਨਾਲ ਲੜਕੀ ਇੱਥੇ ਆਈ ਸੀ, ਕਿੰਨੇ ਟਾਈਮ ਤੋਂ ਰਹਿ ਰਹੀ ਸੀ, ਕੀ ਗੱਲਬਾਤ ਸੀ। ਕਿ ਇੱਥੇ ਬਹੁਤ ਸਾਰੇ ਘਰ ਨੇ, ਵਿਖਾ ਦੇ, ਲੋਕ ਖੜੇ ਨੇ ਇਸ ਗਲੀ ਦੇ ਵਿੱਚ ਜਿਹੜੇ ਇੱਥੇ ਇਹਨਾਂ ਦੇ ਵੀ ਛੋਟੇ ਛੋਟੇ ਬੱਚੇ ਨੇ ਜਿਹੜੇ ਹੈਗੇ ਆਗੇ ਜਿੱਥੇ ਇਹ ਲੋਕ ਰਹਿੰਦੇ ਨੇ। ਪਰ ਫਿਰ ਵੀ ਕਿਤੇ ਨਾ ਕਿਤੇ ਇਹ ਹੁੰਦਾ ਵੀ ਅਸੀਂ ਕਿਉਂ ਬੋਲੀਏ, ਅਸੀਂ ਕਿਉਂ ਉਹ ਗੱਲ ਦੱਸੀਏ। ਜਿੱਥੋਂ ਕੁ ਪਤਾ ਲੱਗਿਆ ਸਰਪੰਚ ਸਾਹਿਬ ਨੂੰ ਮਿਲੇ, ਲੋਕਾਂ ਦੇ ਨਾਲ ਮੇਰੀ ਗੱਲਬਾਤ ਹੋਈ ਆ, ਜਿੱਥੇ ਦੱਸਿਆ ਕਿ ਇਸ ਘਰ ਦੇ ਵਿੱਚ ਲੜਾਈ ਆ ਜਿਹੜੀ ਉਹ ਕੰਟੀਨਿਊ ਜਿਹੜੀ ਹੁੰਦੀ ਰਹਿੰਦੀ ਸੀ, ਝਗੜਾ ਵੀ ਹੁੰਦਾ ਰਹਿੰਦਾ ਸੀ। ਜਿਸ ਰਾਤ ਉਸ ਬੱਚੀ ਦੇ ਨਾਲ ਇਹ ਘਟਨਾ ਵਾਪਰਦੀ ਆ, ਉਸ ਰਾਤ ਵੀ 12 ਵਜੇ ਤੱਕ ਚੀਕ ਚੰਘਿਆੜਾ ਪਿਆ, ਰੌਲਾ ਰੱਪਾ ਜ਼ਰੂਰ ਰੱਜ ਕੇ ਪਿਆ। ਉਸ ਦਿਨ ਰੋਕ ਦਿੱਤਾ ਗਿਆ ਕੁੜੀ ਦੀ ਸੱਸ ਦੇ ਵੱਲੋਂ, ਉਸ ਦੇ ਮੁੰਡੇ ਦੇ ਵੱਲੋਂ ਵੀ ਨਹੀਂ ਇਹ ਘਟਨਾ ਨੂੰ ਹੋ ਸਕਦਾ ਜੇ ਦਬਾ ਦਿੱਤਾ ਜਾਵੇ, ਇਹਦੇ ਤੇ ਪਰਦਾ ਪਾ ਦਿੱਤਾ ਜਾਵੇ ਤਾਂ ਚੰਗੀ ਗੱਲ ਆ। ਪਰ ਇਹ ਇੱਕ ਸ਼ਰਮਨਾਕ ਗੱਲ ਸੀ, ਇਹ ਬਹੁਤ ਦਰਿੰਦਗੀ ਭਰੀ ਗੱਲ ਸੀਗੀ। ਠੀਕ ਆ, ਤਸਵੀਰਾਂ ਮੈਂ ਤੁਹਾਨੂੰ ਅੱਗਿਓਂ ਵੀ ਦਿਖਾ ਦੂੰਗਾ। ਇਸ ਘਰ ਦੇ ਵਿੱਚ ਹੀ ਇਹ ਪਰਿਵਾਰ ਰਹਿੰਦਾ ਸੀ। ਤੁਸੀਂ ਦੇਖ ਲਓ ਜਿੱਥੇ ਇਹ ਹੱਦਾਂ ਟੱਪੀਆਂ ਗਈਆਂ, ਉਸ 1.5 ਸਾਲ ਦੀ ਬੱਚੀ ਦੇ ਨਾਲ ਇਹ ਘਟਨਾ ਘਟੀ ਆ। ਦੱਸਣ ਦੇ ਮੁਤਾਬਕ ਇਹ ਵੀ ਪਤਾ ਲੱਗਿਆ ਗਿਆ, ਜਿਹੜਾ ਇੱਥੋਂ ਆਸ-ਪਾਸ ਦੇ ਲੋਕਾਂ ਨੇ ਇਹ ਗੱਲ ਦੱਸੀ ਆ। ਥੋੜਾ ਜਿਹਾ ਮੈਂ ਬਾਹਰ ਹੋ ਕੇ ਤੁਹਾਨੂੰ ਗੱਲ ਦੱਸੂਗਾ। ਤੁਸੀਂ ਦੇਖੋ ਇੱਥੇ ਜਿਹੜੀ ਗੱਲਬਾਤ ਹੋਈ ਆ ਕਿ ਸਾਨੂੰ ਇਹ ਚੀਜ਼ਾਂ ਨਹੀਂ ਦੱਸਣੀਆਂ ਚਾਹੀਦੀਆਂ, ਕਿ ਇਹ ਨਹੀਂ ਦਿਖਾਉਣੀਆਂ ਚਾਹੀਦੀਆਂ, ਕਿਉਂਕਿ ਛੋਟੇ ਛੋਟੇ ਬੱਚੇ ਸਾਡੇ ਸਾਰਿਆਂ ਦੇ ਆ। ਇਸ ਤਰ੍ਹਾਂ ਤੇ ਸਹਿਮ ਦਾ ਮਾਹੌਲ ਬਣ ਜੂਗਾ, ਇਸ ਤਰੀਕੇ ਦੇ ਨਾਲ ਤਾਂ ਬਹੁਤ ਸਾਰੀਆਂ ਗੱਲਾਂ ਹੋ ਜਾਣਗੀਆਂ। ਪੁਲਿਸ ਦੇ ਨਾਲ SHO ਦੇ ਸਾਹਿਬ ਨਾਲ ਵੀ ਗੱਲ ਕਰਾਂਗੇ, ਥਾਣੇ ਦੇ ਵਿੱਚ ਪਹੁੰਚਾਂਗੇ ਕਿ ਪੂਰਾ ਘਟਨਾਕ੍ਰਮ ਕੀ ਸੀ ਜਾਂ ਕੀ ਗੱਲਬਾਤ, ਕਿਉਂਕਿ ਵੀਰਪਾਲ ਖਰੌੜ ਨੇ ਜਿਹੜੇ ਕਿ ਹਰ ਸਮੇਂ ਜਿਹੜੇ ਲੋਕ ਮੁਸੀਬਤਾਂ ਦੇ ਵਿੱਚ ਆ, ਜਿਨ੍ਹਾਂ ਦੇ ਨਾਲ ਧੱਕਾ ਹੁੰਦਾ, ਉਹਨਾਂ ਦੀ ਪੈਰਵਾਈ ਕਰਦੇ ਰਹਿੰਦੇ ਨੇ, ਉਹਨਾਂ ਦਾ ਧੰਨਵਾਦ ਆ ਜਿੱਥੋਂ ਇਹ ਗੱਲ ਖੁੱਲ੍ਹ ਕੇ ਸਾਹਮਣੇ ਆਉਂਦੀ ਆ। ਪਰ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਉਸ ਤੋਂ ਬਾਅਦ ਗੱਲਬਾਤ ਕੀ ਹੋਈ ਆ, ਪ੍ਰਸ਼ਾਸਨ ਨੇ ਕਿਹੜੇ ਤਰੀਕੇ ਦੀ ਕਾਰਵਾਈ ਕੀਤੀ ਆ, ਉਹ ਵੀ ਤੁਹਾਡੇ ਸਾਹਮਣੇ ਲਿਆਉਂਗਾ। ਪਰ ਕਿਤੇ ਨਾ ਕਿਤੇ ਬੋਲਣ ਤੋਂ ਜਿਹੜਾ ਹੈਗਾ ਲੋਕਾਂ ਦੇ ਅੰਦਰ ਡਰ ਵੀ ਆ ਵੀ ਸ਼ਾਇਦ ਅਸੀਂ ਕੀ ਕਹੀਏ, ਕਿਹੜੀ ਗੱਲ ਨੂੰ ਦੱਸਾਂਗੇ, ਕਿਹੜੀ ਨੂੰ ਨਹੀਂ ਦੱਸਗੇ, ਅਸੀਂ ਨਹੀਂ ਗੱਲ ਕਰਨੀ ਚਾਹੁੰਦੇ ਕੈਮਰੇ ਦੇ ਸਾਹਮਣੇ। ਪਰ ਪੂਰਾ ਮਾਮਲਾ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨਾਂ ਦੇ ਕੋਲੋਂ ਆਪਾਂ ਪੁੱਛਣ ਦਾ ਯਤਨ ਕਰਾਂਗੇ। ਉਹ ਲੜਕੀ ਦਾ ਪੇਕਾ ਪਰਿਵਾਰ ਕਿੱਥੇ ਸੀ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਰਾਬਤਾ ਕਾਇਮ ਹੋਵੇ, ਕੀ ਰਿਸ਼ਤੇ ਸੀ, ਕੀ ਸਬੰਧ ਸੀ, ਕਿਹੜੇ ਤਰੀਕੇ ਦੇ ਨਾਲ ਉਹ ਲੜਕੀ ਦੀ ਮੈਰਿਜ ਹੁੰਦੀ ਵੀ ਆ ਜਾਂ ਨਹੀਂ ਹੁੰਦੀ। ਜਿਸ ਬੰਦੇ ਨੇ ਆਪਣੀ ਧੀ ਦੇ ਨਾਲ ਬਲਾਤਕਾਰ ਕੀਤਾ, ਆਪਣੀ ਪੋਤੀ ਦੇ ਲਈ ਉਹਦੀ ਦਾਦੀ ਦੇ ਇਹ ਸ਼ਬਦ ਨੇ, ਆਪਣੀ ਨੂੰਹ ਨੂੰ ਇਹ ਗੱਲ ਵਾਰ-ਵਾਰ ਉਹ ਕਹਿੰਦੀ ਆ ਕਿ ਇਹ ਗੱਲ ਨੂੰ ਦੱਬ ਦਿੱਤਾ ਜਾਵੇ। ਕੀ ਹੋ ਗਿਆ ਜੇ ਮੇਰੇ ਪੁੱਤ ਨੇ ਇਹ ਕੁਕਰਮ ਕਰ ਦਿੱਤਾ? ਕੀ ਹੋ ਗਿਆ ਜੇ ਉਹਨੇ ਇਹੋ ਜਿਹਾ ਕੰਮ ਕਰ ਦਿੱਤਾ? ਇਹ ਜਿਹੜੀਆਂ ਦੋ ਧੀਆਂ, ਇੱਕ 4-5 ਸਾਲ ਦੀ ਬੇਟੀ ਵੀ ਉਹਦੀ ਆ, ਇਹ 1.5 ਸਾਲ ਦੀ ਬੇਟੀ ਸੀ, ਕੀ ਹੋ ਗਿਆ ਜੇ ਮੇਰੇ ਪੁੱਤ ਨੇ ਇਹ ਕੰਮ ਕਰ ਦਿੱਤਾ? ਇਹ ਕਿਹੜਾ ਆਪਣੀਆਂ ਧੀਆਂ ਸੀ? ਕਿਉਂਕਿ ਉਹ ਪਹਿਲਾਂ ਕੁੜੀ ਕਿਤੇ ਵਿਆਹੀ ਹੋਈ ਸੀਗੀ। ਉਹ ਜਿਹੜਾ ਹੈਗਾ ਵੀ ਇਹ ਤਾਂ ਪਿੱਛੋਂ ਲੈ ਕੇ ਆਈ ਆ ਕੁੜੀਆਂ, ਜੇ ਇਹ ਕੰਮ ਕਰਤਾ ਤਾਂ ਕੀ ਆ? ਵੇਖੋ ਕਿੱਡੀ ਸ਼ਰਮਨਾਕ ਗੱਲ ਹੈ ਕਿ ਇੱਕ ਔਰਤ ਜਿਹੜੀ ਸਿਆਣੀ ਆ, ਬਜ਼ੁਰਗ ਹੈ, ਉਹ ਆਪਣੇ ਪੁੱਤ ਨੂੰ ਸਮਝਾਉਣ ਦੀ ਬਜਾਏ ਉਹਦੇ ਇਹੋ ਜਿਹੇ ਘਟੀਆ ਤੇ ਨਿਕੰਮੇ ਕੰਮ ਦੇ ਉੱਤੇ ਪਰਦਾ ਪਾਉਣ ਨੂੰ ਲੱਗੀ ਹੋਈ ਆ। ਫਿਰ ਇਹ ਗੱਲ ਵੇਖੋ ਖੁੱਲ੍ਹ ਕੇ ਸਾਹਮਣੇ ਆਈ ਆ ਕਿ ਅਸਲ ਦੇ ਵਿੱਚ ਉਹ ਮੁੰਡਾ ਜਿੱਥੇ ਉਹਦੀ ਭੈਣ ਵਿਆਹੀ ਸੀ, ਆਪਣੀ ਭੈਣ ਦੀ ਨਨਾਣ ਨੂੰ ਹੀ ਕੱਢ ਕੇ ਲਿਆਇਆ। ਠੀਕ ਆ, ਜਦੋਂ ਪੇਕੇ ਪਰਿਵਾਰ ਨਾਲ ਗੱਲਬਾਤ ਹੋਈ ਆ, ਸਰਪੰਚ ਨੇ ਵੀ ਸਾਨੂੰ ਦੱਸਿਆਗਾ ਕਿ ਜਿਹੜੀ ਇਹ ਕੁੜੀ ਇੱਥੇ ਆਈ ਸੀਗੀ ਨਾ, ਕਿ ਅਸਲ ਦੇ ਵਿੱਚ ਇਹ ਕੁੜੀ ਘਰਦਿਆਂ ਤੋਂ ਬੇਬਾਰੀ ਹੋ ਕੇ ਇੱਥੇ ਆ ਗਈ। ਮੁੰਡੇ ਨੇ ਇਹ ਗੱਲ ਕਹੀ ਸੀਗੀ ਕੁੜੀ ਨੂੰ ਇੱਥੇ ਲਿਆਉਣ ਤੋਂ ਪਹਿਲਾਂ ਵੀ ਜੇ ਮੇਰਾ ਇਹ ਕੁੜੀ ਨਾਲ ਵਿਆਹ ਨਹੀਂ ਹੁੰਦਾ, ਮੈਂ ਕੁਝ ਖਾ ਕੇ ਮਰ ਜੂੰ। ਕੁੜੀ ਦੇ ਵੀ ਇਹੀ ਸ਼ਬਦ ਸੀ, ਆਪਣੇ ਮਾਪਿਆਂ ਨੂੰ ਕਿਹਾ ਵੀ ਜੇ ਤੁਸੀਂ ਮੈਨੂੰ ਉੱਥੇ ਨਹੀਂ ਭੇਜੋਗੇ ਤਾਂ ਮੈਂ ਕੁਝ ਖਾ ਕੇ ਮਰ ਜੂੰ। ਮੈਂ ਕਹਿੰਦਾ ਕੁੜੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਦੇ ਵੇਖੋ ਖੂਹ ਚੋਂ ਨਿਕਲ ਕੇ ਨਰਕ 'ਚ ਨਾ ਡਿੱਗਿਆ ਕਰੋ। ਕੀ ਕਸੂਰ ਸੀ ਉਹ ਦੋ ਮਾਸੂਮ ਬੱਚੀਆਂ ਦਾ? ਪਿੰਡ ਦੇ ਲੋਕਾਂ ਨੇ ਇਹ ਵੀ ਬੀਬੀਆਂ ਨੇ ਦੱਸਿਆ ਕਿ ਬਹੁਤ ਵਾਰੀ ਇਹ ਛੋਟੀਆਂ ਬੱਚੀਆਂ ਨੂੰ ਚਲਾ ਚਲਾ ਕੇ ਵੀ ਇਸ ਦਰਿੰਦਗੀ ਸਤੌਲੇ ਪਿਓ ਦੇ ਵੱਲੋਂ ਸੁੱਟਿਆ ਜਾਂਦਾ ਸੀਗਾ। ਉਹ ਕੁੜੀ ਦੀ ਤਾਂ ਕੁੱਟਮਾਰ ਕਰਦਾ ਹੀ ਕਰਦਾ ਸੀ, ਆਪਣੇ ਘਰਾਂ ਵਾਲੀ ਦੀ। 2-2.5 ਮਹੀਨੇ ਹੋ ਗਏ। ਉੱਥੇ ਦੱਸਿਆ ਲੋਕਾਂ ਨੇ ਵੀ ਅਸੀਂ ਜਿਹੜਾ ਦਿਹਾੜੀ ਦੱਪੇ ਵਾਲੇ ਹੈਗੇ ਆ, ਸਵੇਰੇ ਚਲੇ ਜਾਂਦੇ ਆ, ਸ਼ਾਮ ਨੂੰ ਕੰਮ ਤੋਂ ਆਉਂਦੇ ਆ, ਥੱਕੇ ਟੁੱਟੇ ਸੌਂ ਜਾਂਦੇ ਆ, ਠੀਕ ਆ। ਪਰ ਇਹਨਾਂ ਦੇ ਘਰੇ ਰਾਤ ਨੂੰ ਚੀਕ ਚੰਘਿਆੜਾ ਜਿਹੜਾ ਉਹ ਪੈਂਦਾ ਰਹਿੰਦਾ ਸੀ। ਉਹ ਚੀਕ ਚੰਘਿਆੜਾ ਇਸੇ ਤਰੀਕੇ ਦੇ ਨਾਲ ਚੱਲਦਾ ਰਹਿੰਦਾ ਸੀ। ਅਸੀਂ ਇਹ ਸੋਚਿਆ ਵੀ ਉਹੀ ਗੱਲਬਾਤ ਹੋਊਗੀ, ਪਰ ਜਦੋਂ ਇਹ ਦੇਖਿਆ ਕਿ 1.5 ਸਾਲਾ ਬੱਚੀ ਸੀ ਜਿਹੜੀ ਉਹ ਬੇਹੋਸ਼ ਹੋ ਗਈ, ਠੀਕ ਆ, ਉਹਦਾ ਜਿਹੜਾ ਮੈਂ ਤੁਹਾਨੂੰ ਉਹ ਸ਼ਬਦ ਨਹੀਂ ਦੱਸ ਸਕਦਾ ਕਿ ਉਸ ਬੱਚੀ ਦੇ ਸਰੀਰ ਦੇ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਗਿਆ, ਬੇਹੋਸ਼ ਹੋ ਗਈ। ਹੁਣ 1.5 ਸਾਲ ਦੀ ਬੱਚੀ ਨੂੰ ਕੀ ਪਤਾਗਾ? ਆਪਾਂ ਕਹਿ ਦਿੰਦੇ ਆ ਬੱਚੇ ਰੱਬ ਦਾ ਰੂਪ ਹੁੰਦੇ ਆ। ਇਸ ਬੰਦੇ ਨੇ ਆਪਣੀ ਧੀ ਦੇ ਨਾਲ ਇਹ ਦਰਿੰਦਗੀ ਕੀਤੀ ਤੇ ਉੱਥੇ ਜਿਹੜੇ ਆਸ-ਪਾਸ ਇੰਨੇ ਘਰ ਨੇ, ਉਹਨਾਂ ਦੇ ਛੋਟੇ-ਛੋਟੇ ਬੱਚੇ ਫਿਰਦੇ ਨੇ, ਉਹਨਾਂ ਦਾ ਕੀ ਬਣੂਗਾ? ਕਿਉਂਕਿ ਇਹਦੇ ਵਿੱਚ ਮੈਂ ਇਹ ਕਹਿਣਾ ਕਿ ਭੁੱਜੋ ਮਾਜਰੀ ਪਿੰਡ ਦੇ ਲੋਕਾਂ ਦਾ ਕੋਈ ਕਸੂਰ ਨਹੀਂ। ਜੇ ਆਪਾਂ ਕਹੀਏ ਪਿੰਡ ਸ਼ਰਮਸ਼ਾਰ ਜ਼ਰੂਰ ਹੋਇਆ, ਪਰ ਉਹਦੇ ਵਿੱਚੋਂ ਲੋਕਾਂ ਦਾ ਕੀ ਕਸੂਰ ਆ? ਪਰ ਉਹਦੀ ਮਾਂ ਜ਼ਰੂਰ ਬਰਾਬਰ ਦੀ ਦੋਸ਼ੀ ਸੀ। ਉਹ ਬੰਦੇ ਨੂੰ ਅਰੈਸਟ ਕਰ ਲਿਆ ਗਿਆ ਪੁਲਿਸ ਦੇ ਵੱਲੋਂ, ਠੀਕ ਆ। ਉਹਦੇ ਤੇ ਅੱਗੇ ਕਾਰਵਾਈ ਜਿਹੜੀ ਹੋਣੀ ਆ। ਇਹ ਵੀ ਅੱਜ ਆਇਆ ਕਿ ਪਿੰਡ ਨੇ 5 ਵਜੇ ਇਕੱਠ ਰੱਖਿਆ ਸੀਗਾ, ਮਤਾ ਪਾਇਆ ਜਾਣਾ ਉਸ ਬੰਦੇ ਦੇ ਖਿਲਾਫ। ਸਾਡੀ ਵੀ ਗੱਲਬਾਤ ਹੋਈ ਸੀ, ਤੁਸੀਂ ਸੁਣੀ ਆ ਵੀਡੀਓ 'ਚ ਵੀ ਅਸੀਂ ਉਹ ਬੰਦੇ ਦਾ ਪ੍ਰੋਪਰ ਤੌਰ ਤੇ ਬਾਈਕਾਟ ਕਰਾਂਗੇ। ਪਰ ਮੈਂ ਕਹਿੰਦਾ ਉਹ ਕੁੜੀ ਜਦੋਂ ਇੱਥੇ ਧੱਕੇ ਨਾਲ ਆਪ ਆਈ, ਨਾ ਪਿੱਛੇ ਦੱਸਣ ਜੋਗੀ ਸੀ ਆਪਣੇ ਮਾਂ ਪਿਓ ਨੂੰ ਵੀ ਮੇਰੀ ਕੁੱਟ ਮਾਰ ਹੁੰਦੀ ਆ, ਠੀਕ ਆ, ਵੀ ਮੈਨੂੰ ਇਹ ਕੁੱਟਦਾ ਮਾਰਦਾ। ਇੱਥੋਂ ਤੱਕ ਵੀ ਇੱਕ ਬੀਬੀ ਨੇ ਜਿਹੜੀ ਗੱਲ ਸਾਨੂੰ ਦੱਸੀ ਕਿ ਉਸ ਬੱਚੀ ਦਾ ਮੂੰਹ ਸੀ ਜਿਹੜਾ ਫੇਸ ਸੀ, ਉਹ ਖਾਧਾ ਪਿਆ ਸੀ ਕੁਝ ਮਹੀਨੇ ਪਹਿਲਾਂ। ਇਦਾਂ ਦੀਆਂ ਉਹ ਹਰਕਤਾਂ ਕਰਦਾ ਸੀਗਾ। ਪ੍ਰੈਗਨੈਂਟ ਸੀਗੀ ਉਹ ਬੀਬੀ ਵਿਚਾਰੀ, ਠੀਕ ਆ। ਉਹਦਾ ਕਰਕੇ ਵੇਖੋ ਕਹੇ ਜੀ ਗੰਦੀ ਸੋਚ, ਇਹ ਕਾਮ ਵਾਸ਼ਨਾ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਰਿਸ਼ਤੇ ਤਾਰ-ਤਾਰ ਹੋ ਗਏ। ਕਦੇ ਉਹ ਵੇਲਾ ਸੀ ਜਦੋਂ ਕਦੇ ਚਾਚੇ ਤਾਇਆਂ ਦੀਆਂ ਬੱਚੇ ਸ਼ਰਮ ਮੰਨਦੇ ਸੀਗੇ ਤੇ ਉਹ ਬੱਚਿਆਂ ਨੂੰ ਵੱਡੇ ਸਾਡੇ ਮੋਹ ਪਿਆਰ ਵੀ ਕਰਦੇ ਸੀਗੇ, ਝਿੜਕ ਵੀ ਦਿੰਦੇ ਸੀ। ਇਸ ਘਟਨਾ ਦੇ ਨਾਲ ਪੂਰਾ ਇਹ ਕਹਿਦਾ ਇਨਸਾਨੀਅਤ ਸ਼ਰਮਸ਼ਾਰ ਹੋਈ ਆ। ਸਭ ਤੋਂ ਵੱਡੀ ਮੈਨੂੰ ਗਲਤ ਗੱਲ ਲੱਗੀ ਉਸ ਬਜ਼ੁਰਗ ਔਰਤ ਦੀ, ਜਿਹਨੇ ਆਪਣੀ ਪੋਤੀ ਦੇ ਨਾਲ ਇੱਕ ਕਰਮ ਹੋਣ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਤੇ ਮਿੱਟੀ ਪਾਓ, ਇਹ ਤੇ ਪਰਦਾ ਪਾਓ। ਉਹਨਾਂ ਲੋਕਾਂ ਦਾ ਧੰਨਵਾਦ ਜਿਨ੍ਹਾਂ ਨੇ ਆਵਾਜ਼ ਨੂੰ ਚੁੱਕਿਆ ਇਨਸਾਫ ਦਿਵਾਉਣ ਦੇ ਵਾਸਤੇ। ਹੁਣ ਬੱਚੀ ਜਿਹੜੀ ਹੈਗੀ ਆ ਹਸਪੀਟਲ ਦੇ ਵਿੱਚ ਆ। ਬਾਈ ਪਾਲ ਖਰੋੜ ਨੇ ਬਹੁਤ ਵਧੀਆ ਇਹਦੇ ਵਿੱਚ ਜਿਹੜਾ ਹੈਗਾ ਮਦਦ ਕੀਤੀ ਆ ਪਰਿਵਾਰ ਦੀ, ਧੰਨਵਾਦ ਕਰਦੇ ਆ, ਸਲੂਟ ਕਰਨਾ ਬਣਦਾ ਬਾਈ ਪਾਲ ਖਰੋੜ ਨੂੰ, ਠੀਕ ਆ। ਬਾਕੀ ਲੋਕ ਵੀ ਉੱਥੇ ਬੋਲੇ ਨੇ, ਉੱਥੇ ਜਿਹੜਾ ਹੈਗਾ ਉਹਨੂੰ ਝਿੜਕਿਆ, ਮਾਰਿਆ ਵੀ ਗਿਆ, ਹੋਣਾ ਵੀ ਚਾਹੀਦਾ ਸੀ। ਮੈਂ ਤਾਂ ਕਹਿੰਦਾ ਇਹੋ ਜਿਹੇ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਇਹੀ ਨਹੀਂ ਪਤਾ, ਇੱਕ ਆਪਾਂ ਇਹ ਵੇਖਦੇ ਆ, ਇੱਕ ਮਾਸੂਮ ਬੱਚਾ ਹੁੰਦਾ, ਛੋਟਾ ਬੱਚਾ ਹੁੰਦਾ, ਜਿਹਨੂੰ ਕੁਝ ਪਤਾ ਹੀ ਨਹੀਂ ਹੁੰਦਾ, ਉਹ ਭਲਾ ਵੈਰੀ ਦੁਸ਼ਮਣ ਦਾ ਬੱਚਾ ਹੋਵੇ, ਠੀਕ ਆ, ਉਹਦਾ ਕੋਈ ਨੁਕਸਾਨ ਹੁੰਦਾ ਹੋਵੇ, ਆਪਾਂ ਬੱਚੇ ਨੂੰ ਚੱਕ ਲੈਂਦੇ ਆ, ਉਹਨੂੰ ਕੋਲ ਖਿਲਾਰ ਲੈਂਦੇ ਆ ਵੀ ਨਹੀਂ ਇਹ ਬੱਚਾ, ਉਹਨੂੰ ਕੀ ਪਤਾ ਯਾਰ, ਉਹਨੂੰ ਕੀ ਪਤਾ। ਇਹ ਤਾਂ ਉਹ ਕੋਝੀ ਹਰਕਤ ਆ, ਸੂਬੇ ਸਰਹੰਦ ਤੋਂ ਵੀ ਮਾੜੀ ਹਰਕਤ ਕੀਤੀ ਐ ਇਸ ਬੰਦੇ ਨੇ। ਪਰ ਮੈਂ ਕਹਿੰਦਾ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਠੀਕ ਆ। ਪ੍ਰਸ਼ਾਸਨ ਨੂੰ ਇਹਦੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ। ਤੇ ਹੁਣ ਗੱਲ ਆ ਜਿਹੜੀ ਖੁੱਲ੍ਹ ਕੇ ਇਹੀ ਸਾਹਮਣੇ ਆਈ ਆ ਕਿ ਅਸਲ ਦੇ ਵਿੱਚ ਇਹਨਾਂ ਦੀ ਮੈਰਿਜ ਵੀ ਨਹੀਂ ਹੋਈ ਸੀਗੀ। ਉਹਦੀ ਜਿਹੜੀ ਮੁੰਡੇ ਦੀ ਭੈਣ ਸੀ ਜਿੱਥੇ ਵਿਆਹੀ, ਉਹਦੀ ਇਹ ਨਨਾਣ ਸੀਗੀ। ਪੇਕੇ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਜੇ ਕੋਈ ਗੱਲ ਹੋ ਸਕੀ, ਕਿਉਂਕਿ ਕੋਈ ਕਹਿ ਰਿਹਾ, ਪਿੰਡ ਵਾਲਿਆਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਇਹ ਲੜਕੀ ਜਿਹੜੀ ਇਹਨਾਂ ਦੇ ਆਈ ਆ ਉਹ ਕਿੱਥੋਂ ਦੀ ਆ। ਕੋਈ ਮੋਗੇ ਦੀ ਕਹਿ ਰਿਹਾ, ਕੋਈ ਜੀਰੇ ਦੀ ਕਹਿ ਰਿਹਾ, ਕੋਈ ਹੋਰ ਕਿਤੋਂ ਦੀ ਦੱਸ ਰਿਹਾ, ਪ੍ਰੋਪਰ ਨਹੀਂ ਪਤਾ, ਪਰ ਫਿਰ ਵੀ ਕੋਈ ਅਪਡੇਟ ਮਿਲੀ। ਪਰ ਇਸ ਘਟਨਾ ਨੇ ਸੱਚਮੁੱਚ ਮਨ ਨੂੰ ਦੁਖੀ ਕੀਤਾ ਯਾਰ, ਅੱਜ ਅਸੀਂ ਕਿੱਥੇ ਜਾ ਕੇ ਗਿਰ ਗਏ ਆ, ਕਿੰਨੀ ਕੁ ਸਾਡੇ ਅੰਦਰ ਇਹ ਵਹਿਸ਼ੀਪੁਣੇ ਦੀਆਂ ਇਹ ਆਦਤਾਂ ਪੈਦਾ ਹੋ ਗਈਆਂ। ਸਾਡੇ ਨਾਲ ਤਾਂ ਜਾਨਵਰ ਚੰਗੇ ਆ ਯਾਰ, ਕੋਈ ਟਾਈਮ ਦੀ ਲਿਮਟ ਆ, ਕੋਈ ਉਹਨਾਂ ਦਾ ਇੱਕ ਕੁਦਰਤ ਦੇ ਰੂਲਾਂ ਦੇ ਮੁਤਾਬਕ ਆਪਣੀ ਜ਼ਿੰਦਗੀ ਜਿਉ ਰਿਹਾ। ਬੰਦਾ ਤਾਂ ਐਡਾ ਗੰਦਾ ਹੋ ਗਿਆ ਵੀ ਕੀ ਕਹਿ ਸਕਦੇ ਆ। ਮੈਂ ਤਾਂ ਕਹਿੰਦਾ ਪ੍ਰਜਾਤੀ ਵੈਸੇ ਹੀ ਖਤਮ ਹੋ ਜਾਣੀ ਚਾਹੀਦੀ ਆ, ਤੁਸੀਂ ਸੋਚੋ। ਪਰ ਸਭ ਤੋਂ ਲੋਕਾਂ ਨੇ ਚਲੋ ਇਕੱਠੇ ਹੋ ਕੇ ਸਾਥ ਵੀ ਦਿੱਤਾ ਪਰਿਵਾਰ ਦਾ, ਬੀਬੀਆਂ ਭੈਣਾਂ ਬੋਲੀਆਂ। ਮੈਂ ਬਹੁਤੇ ਲੋਕ ਉੱਥੇ ਡਰ ਰਹੇ ਸੀ ਕਿ ਅਸੀਂ ਕੀ ਬੋਲ ਗਏ ਜੀ, ਅਸੀਂ ਕੀ ਇਹ ਗੱਲ ਕਵਾਂਗੇ ਜੀ, ਸਾਨੂੰ ਨਹੀਂ, ਕਿਉਂਕਿ ਜਦੋਂ ਇਹੋ ਜਿਹੀ ਘਟਨਾ ਕਰਦੀ ਆ, ਸੱਚ ਦੇ ਨਾਲ ਖੜਿਆ ਕਰੋ, ਬੋਲਣਾ ਸਾਡਾ ਫਰਜ਼ ਹੈ। ਇਹ 'ਚ ਪਿੰਡ ਦਾ ਨਹੀਂ ਕੋਈ ਦੋਸ਼, ਕੋਈ ਪਿੰਡ ਤੇ ਕਲੰਕ ਨਹੀਂ ਇਹ, ਪਰ ਜਦੋਂ ਇਹੋ ਜਿਹੇ ਬੰਦੇ ਆ ਉਹ ਜ਼ਰੂਰ ਇੱਕ ਕਲੰਕ ਹੁੰਦੇ ਆ, ਠੀਕ ਆ। ਪਰ ਹੁਣ ਅੱਗੇ ਜਿਹੜਾ ਉਹਨੂੰ ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਜਾਣਾਗਾ। ਪਰ ਇਹ ਮੈਂ ਜ਼ਰੂਰ ਕਹਿਣਾ ਕਿ ਆਪਣੇ ਬੱਚਿਆਂ ਦਾ ਖਿਆਲ ਜ਼ਰੂਰ ਰੱਖਿਆ ਕਰੋ। ਅਜਿਹੀ ਦਰਿੰਦਗੀ ਹਜੇ ਵੀ ਉਹ ਸੱਸ ਆਪਦੀ ਨੂੰਹ ਨੂੰ ਕਹਿ ਰਹੀ ਸੀ ਚੁੱਪ ਵੱਟ, ਇਹਨੂੰ ਕੁਛ ਨਾ ਕਹਿ। ਰਾਤ ਨੂੰ 12 ਵਜੇ ਇਹ ਘਟਨਾ ਘਟਦੀ ਆ, ਸਵੇਰੇ ਰਾਤ ਨੂੰ ਤਾਂ ਉਹਨਾਂ ਨੇ ਆਪਣੀ ਨੂੰਹ ਨੂੰ ਕੁੱਟ ਕੇ, ਵਰਿਆ ਕੇ, ਰੋਕ ਕੇ ਰੱਖਿਆ ਵੀ ਇਹ ਗੱਲ ਬਾਹਰ ਨਾ ਨਿਕਲੇ, ਕੋਈ ਘਟਨਾ ਨਾ ਇਦਾਂ ਦੀ ਘਟੇ, ਕਿਸੇ ਨੂੰ ਨਾ ਦੱਸੇ। ਪਰ ਸਵੇਰ ਹੁੰਦਿਆਂ ਇੱਕ ਮਾਂ ਦਾ ਆਖਰ ਅੰਦਰੋਂ ਹਿਰਦਾ ਤਾਂ ਬਲੂੰਦਰਿਆ ਜਾਂਦਾ ਵੀ ਮੇਰੀ ਧੀ ਦੇ ਨਾਲ ਕੀ ਹੋ ਗਿਆ, ਕਿਹੋ ਜੀ ਘਟਨਾ ਘਟ ਗਈ। ਫਿਰ ਮਾਂ ਨੇ ਹੌਲੀ ਹੌਲੀ ਜਿਹੜਾ ਦੱਸਿਆ, ਪਿੰਡ ਦੇ ਸਰਪੰਚ ਨੇ ਵਧੀਆ ਗੱਲਬਾਤ ਕੀਤੀ ਵੀ ਅਸੀਂ ਜਿਹੜਾ ਇਹ ਅੱਜ ਮਤਾ ਪਾਵਾਂਗੇ, ਉਸ ਦਾ ਬਾਈਕਾਟ ਕਰਾਂਗੇ। ਪਰ ਇਸ ਘਟਨਾ ਨੇ ਸ਼ਰਮਸ਼ਾਰ ਕੀਤਾ। ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਦੱਸਿਓ ਕਿ ਕਿਹੋ ਜਿਹੀ ਸਜ਼ਾ ਇਸ ਬੰਦੇ ਨੂੰ ਜਿਹੜੀ ਹੋਣੀ ਚਾਹੀਦੀ ਆ। ਜੁੜੇ ਰਹੋ Malukatv ਨਾਲ। ਧੰਨਵਾਦ ਜੀ।